ਇਹਨਾਂ ਨੂੰ ਹੁਣ ਬਾਈ ਦੇਖ ਭਾਈ, ਆਪਣੀ ਰੋਟੀ ਉਰੇ ਤੇ ਖਾ ਕੇ ਤੁਰਿਓ, ਮੈਤੇ ਨਹੀਂ ਕਿਸੇ ਹੋਟਲ 'ਚ ਵੜਨਾ, ਮੈਤੇ ਨਹੀਂ ਕਿਸੇ ਢਾਬੇ 'ਚ ਵੜਨਾ, ਆਪਣੀਆਂ ਨਾਲ ਬੰਨ ਲੈ ਜਿਓ।
ਆਪਣੇ ਨਾਲ ਬੰਨ ਲਿਓ,
ਸੁਣੋ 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 ਸੁਣੋ, ਰੋਟੀ ਖਾ ਲਈ ਜਦ ਆਪਾਂ ਸਾਰਾ ਦਿਨ ਫਿਰਨਾ, ਠੀਕ ਹੈ, ਸਾਰਾ ਦਿਨ ਘੁੰਮਣਾ,
ਹਾਂ, ਸਿੱਧੀ ਗੱਲ ਹੈ। ਹਾਂਜੀ ਹਾਂ, ਤੁਹਾਨੂੰ ਮੈਂ ਤਾਂ
ਪਰੌਂਠੇ ਬਣਾਉਣੇ ਨੂੰ ਫਿਰ
ਹੁਣ ਸ਼ਾਮ ਸ਼ਾਮ ਟਾਈਮ ਭੁੱਖ ਲੱਗਦੀ ਆ, ਬਾਈ ਦੇ ਸਾਹਮਣੇ ਕੁਛ ਨਹੀਂ ਕਹੀਦਾ ਹੁੰਦਾ।
ਘੁੰਮਣ, ਮੈਂ ਤੇ ਘੁੰਮਣ ਆਏ ਨਹੀਂ। ਹਾਂ ਨਹੀਂ ਬਾਈ,
ਹਾਂ, ਨਾਲੇ ਖਾ ਲਈਦਾ ਆਪਾਂ, ਨਾਲੇ ਖਿਲਾ ਦੀਦਾ,
ਢਿੱਡ
ਫੜ ਲਿਆ ਢਿੱਡ ਤੇ ਹੀ ਫੜ ਲਿਆ।
ਫੇਰ ਬਾਈ ਦੇ ਸਾਹਮਣੇ ਕਿਉਂ ਬੋਲਣਾ? ਬਸ ਜਵਾਤਾ
ਉਹ ਕੰਮ ਸਾਡਾ ਜੋਰਾ ਸਵੇਰਾਂ ਤੇ ਲੰਗਰ ਪ੍ਰਸ਼ਾਦੇ ਦਾ
ਡਰ ਗਈ, ਰੋਟੀ ਹੋ ਗਈ ਸੀ ਥੱਲੇ।
ਕਿਆ ਹੋ ਗਿਆ ਤਾਂ?
ਹੋ ਗਿਆ ਸੰਦੀਪ ਨੂੰ ਪੁੱਛ ਕੇ ਦੇਖਿਆ ਹੋਇਆ।
ਅੱਛਾ, ਮੈਂ ਗੀਤ ਗਾਉਂਦਾ ਮੈਂ ਮੇਰਾ ਬੋਲ ਬਹੁਤ ਉੱਚਾ ਨਾ ਥੋੜਾ ਜਿਹਾ। ਮੈਂ
ਉਹ ਨਹੀਂ, ਗੱਲ ਤਾਂ ਥੋੜਾ ਆਏਂ ਲੱਗੀ ਕਰਨ ਜਦ ਤੱਕ ਕਾਲਾ ਲੜ ਜੋਰ ਜੋਰ ਹਾਈ ਕੀ ਹੋ ਗਿਆ, ਰੋਟੀ ਥੱਲੇ ਗਏ। ਐਡੇ ਐਡੇ ਪੰਪ ਨੇ, ਪਤਾ ਨਹੀਂ ਉਹ ਕੰਪਨੀ ਕਿਹੜੀ ਹੈ ਪੰਪ ਵਾਲੀ।
ਕਹਿੰਦਾ
ਤੂੰ ਤਾਂ ਹੀ ਸਿੱਖਿਆ, ਤਾਂ ਹੀ ਸਿੱਖਿਆ ਮਾਈਕ ਵਾਲੇ ਪੰਪ
ਉਹ ਨਹੀਂ, ਉਹ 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 ਖੜ ਜਾ, ਕਹਿੰਦਾ ਨੇਤਰ ਸਿੰਘ ਕੇ ਹਾਥੋਂ ਕਾ ਤੜਕਾ ਅੰਗ ਅੰਗ ਫੜਕਾ।
ਹੈਗਾ ਵੀ ਆ, ਹੈਗਾ।
ਕਿਹਨੇ ਦੇਖ ਕੇ ਭੇਜਿਆ ਦਾ ਹੈਗਾ ਲੱਗਦਾ।
ਇੱਕ ਵਾਰ ਕਮੈਂਟ ਆਇਆ ਵਾ।
ਨਹੀਂ ਹੁਣ ਆਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਅੱਗੇ ਅਰਦਾਸ ਹੈ, ਹੇ ਅਕਾਲ ਪੁਰਖ ਵਾਹਿਗੁਰੂ ਸੱਚਾ ਪਾਤਸ਼ਾਹ ਜੀਓ, ਜਿੰਨੇ ਵੀ ਜਣੇ ਇਸ ਸਮੇਂ ਸਾਨੂੰ ਦੇਖ ਰਹੇ ਆ, ਮੇਰੇ ਦਾਤਾ ਸਾਰਿਆਂ ਨੂੰ ਤੰਦਰੁਸਤੀ ਬਖਸ਼ੀ, ਚੜ੍ਹਦੀ ਕਲਾ 'ਚ ਰੱਖੀ, ਸਾਰੇ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਰਹਿਣ ਤੇ ਮੇਰੇ ਦਾਤਾ ਸਭ ਦੀਆਂ ਮਨੋਕਾਮਨਾਵਾਂ ਜ਼ਰੂਰ ਪੂਰੀਆਂ ਕਰੀ ਮੇਰੇ ਮਾਲਕ ਸੱਚਾ ਪਾਤਸ਼ਾਹ। ਤੁਹਾਨੂੰ ਪਤਾ ਹੈ ਜੀ, ਮੇਰੇ ਮਾਮੇ ਦੀ ਕੁੜੀ ਦੀ ਮੈਰਿਜ ਹੈ ਜੀ, ਜਿਹਦੇ ਸੰਬੰਧ ਦੇ ਵਿੱਚ ਸ਼ਾਪਿੰਗ ਵੀ ਸ਼ੁਰੂ ਹੋ ਗਈ ਤੇ ਸਵੇਰੇ ਹੁਣ ਡਿਊਟੀ ਹੈਗੀ ਜੀ। ਦੇਖੋ, ਬੀਬੀਆਂ ਭੈਣਾਂ ਨੂੰ ਤਾਂ ਬੇਲ ਨਹੀਂ ਮਿਲਣਾ ਹੈਗਾ, ਕਾਹਤੋਂ ਕੱਪੜਾ ਖਰੀਦ ਲਿਓ, ਇਹ ਕਰ ਲਓ, ਉਹ ਕਰ ਲਓ, ਢਿਮਕਾ ਕਰ ਲਓ, ਥੱਕੀਆਂ ਹੋਈਆਂ ਹੈਗੀਆਂ, ਰਾਤ ਦੀਆਂ ਆਈਆਂ ਹੋਈਆਂ। ਕੱਲ ਵਿੱਕੀ ਨੇ ਸਬਜ਼ੀ ਸੁਬਜ਼ੀ ਜੀ ਬਣਾਤੀ ਸੀ ਸ਼ਾਮ ਨੂੰ, ਅੱਜ ਮੈਂ ਸਵੇਰੇ ਰੋਟੀ ਖਾ ਕੇ ਮੈਂ ਤੋਰਦਾ ਉਹਨਾਂ ਨੂੰ, ਅੱਜ ਵਿੱਕੀ ਬਣ ਕੇ ਜਾਊਗਾ ਡਰਾਈਵਰ ਉਹਨਾਂ ਦਾ। ਤੇ ਮੈਨੂੰ ਇੰਨਾ ਨਹੀਂ ਪਤਾ ਵੀ ਇਹਨਾਂ ਨੇ ਖਮਾਣੋਂ ਜਾਣਾ, ਕਿੱਥੇ ਜਾਣਾ, ਇਹ ਇਹ ਅਗਲੇ ਬਲੌਗ ਤੁਹਾਨੂੰ ਪਤਾ ਲੱਗੂਗਾ। ਆਪਣੀ ਅੰਬਾਲੇ ਦੀ ਵੀ ਗੱਲ ਕਰਦੇ ਤੇ, ਪਰ ਇਹਨਾਂ ਦਾ ਕੋਈ ਸੁਰ ਨਹੀਂ ਹੈਗਾ। ਜਿੱਥੇ ਇਹਨਾਂ ਦਾ ਮਨ ਕਰਦਾ ਇਹਨਾਂ ਨੂੰ ਕਹਿ ਦਿੱਤਾ ਵੀ ਆਪਣਾ ਘੁੰਮੇ ਆਓ, ਵੀ ਥੋੜਾ ਜਿਹਾ ਬਜਟ ਨੂੰ ਹਿਸਾਬ ਕਿਤਾਬ ਨਾਲ ਚੱਲਿਓ। ਵੀ ਇਹ ਮੇਰੀ ਹੱਥ ਬੰਨ੍ਹ ਕੇ ਬੇਨਤੀ, ਸਾਜਰੇ ਸਾਜਰੇ ਇਹਨੂੰ ਲੰਗਰ ਪਾਣੀ ਤਿਆਰ ਕਰਕੇ ਦੇ ਦੇਣਾ। ਤੇ ਇਹਨਾਂ ਦੇ ਆਉਂਦੇ ਨੂੰ ਅੱਜ ਦੇਖਦਾ ਮੈਂ, ਪਲਾਨ ਮੇਰਾ ਬਣਦਾ ਵੀ ਸਾਗ, ਜੇ ਟਾਈਮ ਗੱਲ ਚਲੇ ਗਿਆ ਤਾਂ ਮੈਂ ਸਾਗ ਲਿਆਉਣਾ, ਸਾਗ ਲਿਆ ਕੇ ਫਿਰ ਸਾਗ ਬਣਾ ਦੇਣਾ ਇਹਨਾਂ ਨੂੰ, ਸਾਗ ਬਣਾ ਕੇ ਰੱਖੂੰਗਾ, ਕੋਸ਼ਿਸ਼ ਰਹੂਗੀ ਮੇਰੀ ਪੂਰੀ, ਨਹੀਂ ਫਿਰ ਕੋਈ ਹੋਰ ਆਈਟਮ ਬਣਾ ਕੇ ਤਿਆਰ ਕਰਕੇ ਰੱਖੂੰਗਾ। ਮੈਨੂੰ ਪਤਾ ਇਹਨਾਂ ਨੇ ਜੇ ਜਾਣਾ ਤੇ ਲੇਟ, ਥੋੜੇ ਤੁਰਦੇ ਤੁਰਦੇ ਲੇਟ ਹੋ ਗਏ। ਅ ਜਦ ਕਿ
ਆਪਾਂ ਸਾਗ ਬਣਾ ਸਕਦੇ ਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ,
ਹੁਣ ਮੈਂ ਬਹੁਤ ਜ਼ਿਆਦਾ ਠੀਕ ਹੈ, ਮੈਂ ਤੁਹਾਡੀ ਹੈਲਪ ਕਰਾ ਸਕਦੀ ਸਾਗ ਬਣਾਉਣ ਚ।
ਗੁੱਡ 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 ਤੈਂ ਨਹੀਂ ਜਾਣਾ
ਹੂੰ ਨਹੀਂ,
ਫਿਰ ਤਾਂ ਠੀਕ ਆ, ਮੈਂ ਤਾਂ ਤੈਨੂੰ ਵੀ ਸੋਚਦਾ ਤਾਂ ਮੈਂ ਤੈਂ ਵੀ ਜਾਣਾ ਫਿਰ ਤਾਂ ਮੈਂ।
ਬਾਕੀ ਹਲੇ ਕੋਈ ਮੂਡ ਨਹੀਂ ਹੈਗਾ, ਬਾਕੀ ਦੇਖਦੇ ਆ ਕਿਆ ਬਣਦਾ। ਵੈਸੇ ਮੇਰਾ ਵੀ ਦਿਲ ਕਰਦਾ ਹੂੰ ਤਾਂ ਜਾਣ ਨੂੰ, ਪਰ ਦੇਖਦੇ ਆ ਕਿ ਉਹ ਕੀ ਸਿਚੁਏਸ਼ਨ ਹੁੰਦੀ ਹੈ ਅਕੋਰਡਿੰਗ।
ਅੱਛਾ ਅੱਛਾ, ਅੱਗੇ ਕੀ ਪੋਜੀਸ਼ਨ ਹੈ?
ਹਾਂਜੀ।
ਤੇ ਭਾਬੀ ਵੀ ਸਾਡੀ ਪਹੁੰਚ ਗਈ।
ਹੋਰ ਸਤਿ ਸ੍ਰੀ ਅਕਾਲ ਜੀ ਬੀਬੀਆਂ ਭੈਣਾਂ ਨੂੰ, ਸਤਿ ਸ੍ਰੀ ਅਕਾਲ ਜੀ।
ਹੂੰ
ਜੇ ਹੁਣ ਇਹਨਾਂ ਨੂੰ ਪ੍ਰਸ਼ਾਦਾ ਪਾਣੀ ਛਕਾਵਾਂਗੇ ਤਾਂ ਹੀ ਸਾਜਰੇ ਤੋਰਾਂਗੇ।
ਕੈੜੀਆਂ ਕਰਕੇ।
ਹੈ ਨੀ ਕੈੜੀਆਂ ਕਰਕੇ।
ਹਾਂ, ਮੈਂ ਇੱਕ ਇੱਕ ਚੀਜ਼ ਹੋਰ ਭਾਬੀ, ਮੈਂ ਇੱਕ ਹੋਰ ਚੀਜ਼ ਦੇਖੀ, ਨੋਟ ਕਰੀ ਕੱਲ ਨਾ, ਜਦ ਅਸੀਂ ਇੱਥੇ ਤੇ ਚਲੇ ਗਏ, ਪਹਿਲਾਂ ਜਾਂਦੀ ਸਾਰੀ ਇਹਨਾਂ ਨੇ ਖਾਧਾ ਕੋ, ਉਹਤੇ ਬਾਅਦ ਵਿੱਚ ਰੋਪੜ ਤੇ ਸ਼ਾਪਿੰਗ ਕਰੀ ਜਦੋਂ, ਜਦ ਇੱਕ ਹੋਰ ਦੁਕਾਨ ਆਈ ਫੇਰ ਖਾਧਾ।
ਫਿਰ ਨਹੀਂ ਇਹਨਾਂ ਨੇ ਕਹੇ ਇਹਨਾਂ ਨੇ ਉਹ ਇੱਕ ਹਾਂ ਅੱਛਾ ਹਾਂ ਹਾਂ
ਜਦ ਵਾਪਸੀ ਮੈਂ ਤਾਂ ਵੀਡੀਓ ਪਹਿਲਾਂ ਬੰਦ ਕਰਤੀ ਸੀ, ਕਹਿੰਦੇ ਇੱਕ ਵਾਰ ਹੁਣ ਹੋਰ ਖਿਲਾ ਦੇ, ਉਹ ਵੀ ਖਿਲਾਇਆ।
ਹਾਂ ਹੋਰ ਖਾ ਅੱਛਾ ਹੂੰ
ਉਹ ਖਿਲਾਉਣ ਤੇ ਬਾਅਦ ਦੇ ਵਿੱਚ ਫਿਰ ਘਰ ਨੂੰ ਵੀ ਪੈਕ ਕਰਾ ਕੇ ਲੈ ਕੇ ਆਏ।
ਅੱਛਾ।
ਇਹਦੇ ਨਾਲ ਤੇ ਮੈਂ ਐਂ ਸੋਚਦਾ ਸੀ ਕਿ ਵੀ ਕੱਲ ਨੂੰ ਮੈਂ ਹੋਰ ਸਾਜਰੇ ਉੱਠ ਕੇ ਇਹਨਾਂ ਵਾਸਤੇ ਪਰੌਂਠੇ ਬੰਨ ਦੇਣੇ ਨਾਲ।
ਆਲੂ ਵਾਲੇ
ਖਾਈ ਚਲੋ ਬੈਠੇ।
ਘੜੀ ਘੜੀ ਰਾਤ ਤੇ ਦਿਖਾਣਾ ਵੀ ਉਹ ਕੰਮ ਖਤਮ ਹੀ ਕਰ ਦਈਏ।
ਨਹੀਂ, ਆਲੂ ਮੈਂ ਤਾਂ ਇਹੀ ਆਹੋ ਇਹੀ ਗੱਲ ਕਰਦੇ ਆ।
ਹੂੰ, ਚਾਚੂ ਬੁਲਾਓ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੂੰ ਚੁੱਪ ਕਰ।
ਹੂੰ।
ਪਰਮਾਤਮਾ ਰੱਖੇ ਤੁਹਾਨੂੰ ਚੜ੍ਹਦੀ ਕਲਾ। ਸਾਡੇ ਤਾਂ ਵਿਆਹ ਵਾਲਾ ਮਾਹੌਲ ਸ਼ੁਰੂ ਹੋ ਗਿਆ ਜੀ, ਬਸ ਹੁਣ ਸ਼ੁਰੂ ਹੋ ਗਿਆ ਤਾਂ ਨੱਠ ਭੱਜ ਪਈ ਰਹਿੰਦੀ।
ਨਾ ਵਿਆਹ ਤਾਂ ਹੁਣ ਸ਼ੁਰੂ ਹੋ ਗਿਆ ਬਸ। ਹਾਂ ਬਸ
ਕੱਲ ਜੀ ਸ਼ਾਮ ਨੂੰ ਕੜੀ ਬਣਾਤੀ ਇਹਨਾਂ ਵਾਸਤੇ, ਕੜੀ ਬਣਾ ਕੇ ਵੀ ਨਾਲ ਬਣਾ ਛੱਡੇ ਚੌਲ,
ਹਾਂ,
ਆਹਾ,
ਐਨ ਆਨੰਦ ਨਾਲ ਖਾਧਾ। ਮੱਕੀ ਦੀ ਰੋਟੀ ਮਾਮੀ ਨੇ ਪਤਲੀਆਂ ਪਤਲੀਆਂ ਬਣਾਈਆਂ
ਰੋਟੀ।
ਰਾਤ ਦੋਨੇ ਇੱਕ ਹੋਰ ਦੱਸਦਾ, ਮਾਮਾ ਦੱਸਦਾ ਤਾ ਵਿੱਕੀ ਜਦ ਪਿੱਛੇ ਦੇ ਉਹਦੇ ਕੜੀ ਲੱਗਿਆ ਹੋਇਆ ਤਾਂ ਬਣਾਉਣ, ਕੜੀ ਦੇ ਤੇਲ ਚੜਾ ਕੇ ਆ ਭੱਠੀ ਦੇ ਉੱਪਰ ਭੁੱਲ ਗਿਆ, ਕੁੜੀ ਕੋਲ ਚ ਗਿਆ ਉੱਧਰ ਜਾ ਕੇ ਹੈਂ, ਮੁੜ ਕੇ ਮੁੜ ਕੇ ਉਹਨੂੰ ਤੇਲ ਨੂੰ ਪੈ ਗਈ ਅੱਗ, ਮੁੜ ਕੇ ਪਾਣੀ ਢੋਂਦਾ ਫਿਰੇ, ਉਹਦੇ ਵਿੱਚ ਪਾਣੀ ਉਹ ਪਾਈਗਾ।
ਨਾ। ਹੂੰ ਹਾਂ ਹਾਂ,
ਮਾਮਾ ਕਹਿੰਦਾ ਆਏ ਜਾਂਦੀ ਤੇ ਲਾਟਾ ਉੱਪਰ ਨੂੰ, ਕਹਿੰਦਾ ਵੀਡੀਓ ਕਿੱਥੇ ਬਣਾ ਹੋਣੀ ਦੀ ਕਹਿੰਦਾ।
ਚਲੋ।
ਆ ਵੀ
ਉਹ ਚਲੋ ਹੋ ਜਾਂਦਾ, ਜਾਂ ਬੰਦਾ ਕਈ ਪਾਸੇ ਹੋ ਜਾਵੇ ਫਿਰ ਰੁੱਝ ਜਾਂਦੀ ਹੁੰਦੀ ਕਹਾਣੀ।
ਹੂੰ।
ਇਹਦਾ ਇੱਕ ਸਾਈਡ ਹੋਵੇ ਹੁਣ ਜਿਵੇਂ ਤੂੰ ਆ।
ਪਰ ਇੱਕ ਗੱਲ ਆ, ਅੱਛਾ ਉਹ ਰੱਖਿਆ
ਹਾਂ
ਹਾਂ ਹਾਂ,
ਸਭ ਦਾ ਸਿਲੰਡਰ ਵੀ ਕੋਲ ਪਿਆ ਤਾਂ।
ਹਾਂ
ਚੱਲ ਇਹਦਾ ਮਹਾਰਾਜ ਰੱਖਣ ਵਾਲਾ, ਚੱਲ ਜੇ ਅਸੀਂ ਮਹਾਰਾਜ ਨੂੰ ਧਿਆਉਂਦੇ ਤਾਂ ਸਾਡੇ ਅੰਗ ਸੰਗ ਸਾਹੀ ਵੀ ਉਹਨਾਂ ਨੇ ਹੋਣਾ।
ਹਾਂ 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 ਹਾਂ
ਹੂੰ
ਅੰਦਰ ਕੋਈ ਪਾਣੀ ਪੂਣੀ ਛੱਡਿਆ ਪੁੱਤ, ਟੂਟਿਆਂ ਦੀ ਆਵਾਜ਼ ਆਉਂਦੀ।
ਮੈਂ ਪਾਣੀ ਲਾ ਕੇ ਆਈ ਹਾਂ।
ਅੱਛਾ ਅੱਛਾ, ਫੇਰ ਠੀਕ ਹੈ।
ਹੂੰ ਪਾਣੀ ਲਾ
ਅੱਛਾ,
ਮੈਂ ਵੀ ਤਾਂ ਹੀ ਦੇਖਦਾ
ਕੇ ਆਈ।
ਲਿਆ ਵੀ ਕਰੀ ਸੇਖ ਫਿਰ। ਹਾਂ
ਵੀ ਹੁਣ ਜਿਵੇਂ ਬਾਈ ਭਾਈ ਇੱਧਰ ਲੱਗਾ ਪਾ, ਉਹ ਦਿਮਾਗ ਤਾਂ ਇੱਧਰ ਹੋਰ ਪਾਸੇ ਥੋੜੋ ਆ।
ਲੈਟਰ ਨਹੀਂ ਹੈਗਾ ਉਰੇ।
ਹੂੰ, ਲੈ ਪੁੱਤ ਮੜ ਜਾ ਅੰਦਰ ਤੇ ਜਾ ਕੇ ਲੈ ਪਾਣੀ।
ਮੈਂ ਲਿਆਵਾਂ ਜਾ ਕੇ।
ਚੱਲ ਠੀਕ ਹੈ।
ਵਾਹਿਗੁਰੂ ਸਤਨਾਮ ਸੱਚੇ ਪਾਤਸ਼ਾਹ।
ਹੁਣ ਇਹ ਆਦਾ ਮਿਰਚਾਂ ਦਾ ਹੀ ਪੇਸਟ ਹੈ ਨਾ ਜੀ, ਪਿਆਜ਼
ਇਹ ਪੁੱਤ ਦੋ ਪਾਸੇ ਨੂੰ ਕੰਮ ਆ ਸਕਦਾ ਇਹ, ਠੀਕ ਹੈ ਨਾ? ਜੇ ਤਾਂ ਇਹਨਾਂ ਨੇ ਮੱਕੀ ਦੀ ਰੋਟੀ ਪਕਾਉਣੀ ਹੋਈ ਤਾਂ ਤਾਂ ਮੈਂ ਇਹ ਚੋਂ ਕੱਢ ਕੇ ਇੰਨਾ ਕੁ ਸਾਈਡ ਤੇ ਰੱਖ ਦੇਣਾ
ਜਿਵੇਂ ਹੁਣ। ਹਾਂਜੀ,
ਨਹੀਂ, ਆਪਣਾ ਕਣਕ ਦੀ ਲੈ ਆਟਾ ਗੁੰਨਿਆ ਪਿਆ।
ਇਹ। ਚੱਲ ਬਾ ਠੀਕ ਆ, ਡੰਨੇ ਹੋ ਗਿਆ ਫਿਰ ਤਾਂ ਬੱਲੇ ਬੱਲੇ।
ਕਹਿੰਦੇ ਜਿਹੜਾ ਬੋਲੂ ਉਹੀ
ਅੱਛਾ
ਹੂੰ ਆ ਆ ਗਿਆ ਵੇ ਹਰਾ ਬੱਕਰਾ।
ਦਰਵਾਜ਼ਾ ਖੋਲੂ, ਸਾਗ ਤਾਂ ਆ ਵੀ ਗਿਆ।
ਲੈ ਆ ਗਿਆ।
ਇੱਕ ਭੈਣ ਬਹੁਤ ਗੁੱਸਾ ਕਰਦੀ ਹੈ ਗੱਲ ਦਾ,
ਹਾਂ
ਹਾਂ
ਕਹਿੰਦੀ ਹਰਾ ਬੱਕਰਾ ਨਹੀਂ ਕਹਿਣਾ ਇਹਨੂੰ, ਸਾਗ ਹੀ ਕਹਿਣਾ।
ਸਾਗ ਹੈ।
ਅੱਛਾ
ਸਪਿੰਦਰ ਭੈਣ ਸਪੇਨ ਤੋਂ ਕਹਿੰਦੀ।
ਅੱਛਾ
ਉਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ
ਵੀਰ ਜੀ, ਮੈਨੂੰ ਲੱਗਦਾ ਅੱਜ ਸਾਗ ਫੇਰ ਤੁਹਾਨੂੰ ਬਣਾਉਣਾ ਪੈਣਾ।
ਅੱਛਾ, ਮੈਨੂੰ ਇੱਕ ਬਣਾ, ਮੈਂ ਤਾਂ ਪਹਿਲਾਂ ਹੀ ਸੋਚ ਰਿਹਾ, ਸੌਂ ਲੱਗੇ ਸੌਂ ਲੱਗੇ।
ਮੈਂ ਅੱਜ ਠੀਕ ਆ, ਹੁਣ ਮੈਂ ਹੈਲਪ ਕਰਾਉਂਗੀ।
ਇੱਕ ਚੀਜ਼ ਦੱਸਾਂ, ਕਈ ਵਾਰ ਬੰਦੇ ਕਹਿੰਦੇ ਵੀ ਪਲੈਨਿੰਗ ਆ ਕੰਮ ਲੱਗੇ, ਸੌਂ ਲੱਗੇ ਮੈਨੂੰ ਹਰ ਗੁਣ ਦੀ, ਇਹਦੇ ਉੱਪਰ ਕੁਝ ਨਹੀਂ ਹੈਗਾ, ਮੈਨੂੰ ਆਪਣੇ ਬੱਚਿਆਂ ਦੀ ਜੈਸਮੀਨ ਦੀ ਸੌਂ ਲੱਗੇ।
ਹੂੰ ਹੂੰ।
ਇਹਦੇ ਬਾਰੇ ਨੌਲੇਜ ਨਹੀਂ ਸੀ, ਪਰ ਮੈਂ ਸੋਚ ਰਿਹਾ ਸੀ ਵੀ ਸਾਗ, ਕਿਉਂਕਿ ਕੱਲ ਵਿਚਾਰਾ ਮਾਮਾ ਕਹਿੰਦਾ ਤਾ ਵੀ ਜੇ ਸਾਗ ਮਿਲ ਜਾਵੇ ਕਿਸੇ ਪਾਸੇ ਤੇ, ਮੈਂ ਕਿਹਾ ਮਾਮਾ ਜੀ ਕੱਲ ਨੂੰ ਬਣਾਉਂਗੇ, ਪਰ ਮਾਮਾ ਅੱਜ ਸਾਢੇ ਤਿੰਨ ਵਜੇ ਉੱਠਿਆ, ਗੱਡੀ ਲੈ ਕੇ ਆਪਣੇ ਕੰਮ ਤੇ ਨਿਕਲ ਗਿਆ ਉਹ ਹੈਂ। ਪਰ ਮੈਨੂੰ ਸਾਗ ਫਿਰ ਖਿਆਲ ਚ ਤਾਂ ਮੈਂ ਕਿਹਾ ਚੱਲ ਇਹਨਾਂ ਨੂੰ ਬਣਾ ਕੇ ਹੋਰ ਨਹੀਂ, ਜੇ ਮਾਮਾ ਇੱਕ ਦੋ ਦਿਨ ਚ ਗੇੜਾ ਮਾਰਦਾ ਉਹਦੇ ਵਾਸਤੇ ਸੰਭਾਲ ਕੇ ਰੱਖ ਲੂੰਗਾ, ਜੇ ਨੇੜੇ ਤੇੜੇ ਹੋਏ ਮੈਂ ਭਜਾ ਵੀ ਦਊਂਗਾ।
ਇੱਧਰ ਕੰਮ ਕਰਦਾ
ਹੂੰ ਮੈਂ ਗੱਲ ਪਤਾ ਨਹੀਂ।
ਲੈ ਮੈਂ ਤਾਂ ਦਿਖਾਉਂਦੀ ਤੀ ਤੁਹਾਨੂੰ ਵੀ ਦੇਖਿਓ ਤਾਂ ਬਾਚੀ
ਐ ਮੇਰਾ ਨਾ ਲਿਆ
ਹੈ ਗੁਨਾਏ।
ਬਾਚੀ ਨਾਲੀ ਸੋਲੀ ਨਲਾਤੀ ਮੈਂ ਸਾਜਰੇ ਕੱਲ ਹੱਥ ਪੈਰ ਸਾਫ਼ ਕਰੇ।
ਅੱਜ ਪਤਾ ਕਿਆ ਹੋਇਆ ਪਾਪਾ, ਮਾਰਨਿੰਗ ਟਾਈਮ ਸ਼ੁਭ ਨੂੰ ਛੁੱਟੀ ਕਰਾਉਂਦੇ ਤੇ ਵੀ ਜੇ ਖਮਾਣੋ ਜਾਂ ਖੰਨੇ ਕਿਤੇ ਨੂੰ ਵੀ ਜਾਣਾ ਵੀ ਤੂੰ ਨਾਲ ਚੱਲੀ, ਵੀ ਲੇਟ ਹੋ ਜਾਂਦੀ ਆ।
ਹੂੰ
ਪਤਾ ਕਿਆ ਕਰੀ ਮਾਸੀ ਨੂੰ, ਮੈਂ ਤਾਂ ਸਕੂਲ ਜਾਣਾ, ਮੇਰੀ ਤਾਂ ਗੇਮ ਹੈ। ਦੇਖ ਮੈਂ ਤਾਂ ਸਕੂਲ ਜਾਣਾ।
ਨਹੀਂ ਪਾਪਾ ਜੀ ਨੇ ਕਿਹਾ ਕਿ ਕੋਈ ਹੋਰ ਦੇ ਕੇ ਗਿਆ ਸਾਗ ਇਹ?
ਪਾਪਾ ਜੀ ਆਏ ਆ,
ਪਾਪਾ ਜੀ ਲੈ ਕੇ ਆਇਆ।
ਫੇਰ ਤਾਂ ਠੀਕ ਆ।
ਆਪਣੇ ਹੋ ਗਿਆ ਖੇਤਾਂ 'ਚ ਮੈਨੂੰ ਲੱਗਦਾ।
ਉਹ ਇੱਕ ਦਿਨ ਕਰਦੇ ਰਹੇ ਪਰਸੋਂ ਚੌਥੇ ਜੇ ਗੱਲ ਇਹ ਆ, ਕਹਿੰਦੇ ਜੇ ਸਾਗ ਸੂਗ ਲਿਆਉਣਾ ਦੱਸਿਓ, ਤਾਂ ਹੀ ਤਾਂ ਮੈਂ ਮਨ ਚ ਬਣਾਇਆ ਤਾ ਵੀ ਸਾਗ ਤੋੜ ਕੇ ਲਿਆਉਂਗਾ, ਪਰ ਹੁਣ ਚੱਕਰ ਇਹ ਹੈ ਕਿ ਇੱਥੇ ਸਾਗ ਤੋੜਦੇ ਦੀ ਵੀ ਸਾਡੀ ਪੰਜ ਸੱਤ ਮਿੰਟ ਦੀ ਵੀਡੀਓ ਬਣਨੀ ਤੇ ਸਾਡੇ ਕੈਂਸਲ ਹੋ ਗਏ ਵਿੱਚ।
ਹੂੰ
ਚਲੋ ਕੋਈ ਗੱਲ ਨਹੀਂ, ਐਡੀ ਵੀ ਬੜੀ ਗੱਲ ਨਹੀਂ ਕੋਈ।
ਚਲੋ ਕੋਈ ਨਾ।
ਤੇ ਤਾਂ ਕਹਿ ਤੂੰ ਜੀ ਅੱਜ ਬਾਰਾਂ ਵਜੇ ਜਾਂਦੇ ਸਾਗ ਤੋੜ
ਭਾਬੀ ਉਹ ਕਿੱਥੇ ਜਸਮੀਨ ਲਿਆਈ ਪੁੱਤ, ਕਿੱਥੇ ਉਹ
ਕਿ ਚਾਚੂ ਲੈ ਕੇ ਆਏ ਲੈਟਰ? ਲੈ ਕੇ ਨਹੀਂ ਆਏ ਹੈਗੇ। ਅੱਛਾ
ਲੈ ਕੇ
ਆਇਆ।
ਲੈ,
ਆਏ ਆ, ਗੋਦੀ 'ਚ ਰੱਖ ਲਿਆ।
ਉਹ ਮੈਂ ਇੱਕ ਸਾਈਡ ਥੋੜਾ ਮੈਂ ਵੀਡੀਓ ਛੱਡਣੀ ਇੱਕ, ਮੈਂ ਉਹਦੇ ਚ ਉਲਝਿਆ ਪਿਆ, ਇੱਕ ਦਿਮਾਗ ਇੱਕ ਸਾਈਡ ਉਹ ਬੰਦੇ ਦਾ ਫੇਰ ਤਾਂ ਆਇਆ ਮੈਨੇ।
ਅੱਜ ਤਾਂ ਚੁੱਪੇ ਦੇ ਮੈਨੂੰ ਲੱਗਦਾ ਵੱਟ ਨਿਕਲ ਜਾਣੇ।
ਅੱਜ ਬੈਠੇ ਵੀ ਤਿੰਨ ਤਿੰਨ ਸ਼ੈਫਾਂ ਕੋਲ।
ਨਾ ਨਾ, ਬਾਈ ਦਾ ਜਿਹੜਾ ਤੜਕਾ ਨਾ ਹੱਥ ਦਾ, ਕਿਆ ਬਾਤ ਆ।
ਹੂੰ ਹੂੰ
ਐਡੇ ਐਡੇ ਪੰਪ ਵਾਲੇ ਨੇ, ਪਤਾ ਨਹੀਂ ਉਹ ਕੰਪਨੀ ਕਿਹੜੀ ਹੈ ਪੰਪ ਵਾਲੀ।
ਕਹਿੰਦਾ
ਤੂੰ ਤਾਂ ਹੀ ਸਿੱਖਿਆ, ਤਾਂ ਹੀ ਸਿੱਖਿਆ ਮਾਈਕ ਵਾਲੇ ਪੰਪ
ਉਹ ਨਹੀਂ, ਉਹ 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 ਖੜ ਜਾ, ਕਹਿੰਦਾ ਨੇਤਰ ਸਿੰਘ ਕੇ ਹਾਥੋਂ ਕਾ ਤੜਕਾ ਅੰਗ ਅੰਗ ਫੜਕਾ।
ਹੈਗਾ ਵੀ ਆ, ਹੈਗਾ।
ਕਿਹਨੇ ਦੇਖ ਕੇ ਭੇਜਿਆ ਦਾ ਹੈਗਾ ਲੱਗਦਾ।
ਇੱਕ ਵਾਰ ਕਮੈਂਟ ਆਇਆ ਵਾ,
ਨਹੀਂ, ਹੁਣ ਆਏ ਤਾਂ ਲੱਗਦੀ ਹੈ ਜਦੋਂ।
ਰਾਤ ਵਾਲੀ ਕੜੀ ਬਚੀ ਨਹੀਂ ਆ, ਦੂਏ ਡੰਗ ਨੂੰ ਸਵੇਰ ਦਾ ਆਇਆ ਇੱਕ ਕੌਲੀ ਬਚੀ ਸਾਰੀ, ਉਹਨੇ ਵੇੜਤੀ, ਪਤੀਲਾ ਭਰਿਆ ਪਿਆ ਦਾ ਪੂਰਾ ਉੱਪਰ ਤੱਕ।
ਆ ਨਾਲੇ ਦੇਖ ਲੈ ਵੀ ਤੂੰ, ਮੈਂ ਕਹਿੰਦੀ ਆ ਵੀ ਹੋਇਆ ਹੀ ਇਸ ਤਰ੍ਹਾਂ ਹੀ ਆ ਉਹ।
ਸਾਡੇ ਕੜੀ ਬਚਦੀ ਵੀ ਨਹੀਂ।
ਨੱਠ ਭੱਜ ਤੜਕਾ ਲੱਗਿਆ ਉਹਨੂੰ, ਨੱਠ ਭੱਜ
ਉਹ ਇੱਕ ਨਹੀਂ ਹੁੰਦਾ ਪਤਾ ਕਿਆ ਮਤਲਬ, ਜਿਹੜੇ ਜਿਹੜੀ ਚੀਜ਼ ਪਰ
ਅੰਦਰ ਬਸ।
ਪਾਪਾ ਜੀ
ਆਪਾਂ ਰੂਹ ਲਾ ਦਈਏ ਥੋੜੀ ਜਿਹੀ, ਉਹ ਕੁਦਰਤੀ ਤੌਰ ਤੇ ਸਵਾਦ ਵੀ ਨਹੀਂ ਬਣਦੀ ਉਨੀ। ਜਿਹੜੀ ਚੀਜ਼ ਤੱਤ ਪੜੱਤ ਚ ਬਣਾਈ ਹੈ ਉਹ ਚੀਜ਼। ਹੁਣ ਆਪਾਂ ਗੁਰੂ ਘਰ ਚ ਇੱਥੇ ਆਪਣੇ ਗੁਰਦੁਆਰੇ ਚ ਲੰਗਰ ਤਿਆਰ ਕਰਦੇ ਜਦ ਮਹਾਂ ਦੀ ਦਾਲ ਨੂੰ ਤੜਕੇ ਚਾਰ ਵਜੇ ਧਰ ਦਿੰਦੇ ਆ, ਮੁੜ ਕੇ ਉਹਨੂੰ ਪੁੱਛਦੇ ਨਹੀਂ ਅੱਠ ਨੌ ਵਜੇ ਤੱਕ।
ਹਾਂ ਹਾਂ ਹਾਂ, ਕਰ ਦਿੰਦੇ ਆ।
ਭਾਬੀ ਜੀਰਾ ਕਿੱਥੇ ਆ?
ਹਾਂ,
ਮਟਰ ਮਟਰ ਪਨੀਰ ਦੀ ਸਬਜ਼ੀ ਨੂੰ ਸਾਰਾ ਜ਼ੋਰ ਲਾਇਆ ਵਾ ਹੁੰਦਾ, ਉਹ ਫੇਰ ਵੀ ਨੀ ਸਵਾਦ ਬਣਦੀ।
ਉਹ ਫਿਰ ਵੀ
ਮਾਂ ਦੀ ਦਾਲ ਨੂੰ ਸਾਰੇ ਕਹਿੰਦੇ ਬੱਲੇ ਵੀ ਵਾਹ।
ਅੱਜ ਨਾ ਘੀ ਚ ਪਾਣੀ ਪਾ ਦਿਓ।
ਨਾ ਨਾ ਅੱਜ ਨਹੀਂ ਬਾਬੇ, ਆ ਜੀਰਾ ਘੱਟੇ ਆ, ਜੀਰਾ ਲੈ ਭਾਬੀ ਜੀ ਚੱਕ ਕੇ,
ਦੀਦੀ ਉਹ ਕਿੱਥੇ ਰੱਖਦਾ ਤੂੰ ਤਵਾ?
ਲਾਈਟਰ ਆ ਇੱਥੇ ਵੀਰ ਜੀ ਕੋਲ।
ਇਹਨਾਂ ਨੇ ਫੁੱਕ ਜਾਣਾ,
ਉਹ ਜੀਰਾ ਲਿਆ ਦੋ।
ਇਹਨਾਂ ਨੇ ਸਾਰਾ ਕੁ ਫੁੱਕ ਜਾਣਾ।
ਪਤਾ ਮੈਂ ਦੇ ਦੇਣਾ ਤੁਸੀਂ।
ਉਹ ਸੱਚੀ ਦੇ ਪਹਿਲਾਂ ਉਹ ਫੁੱਕ ਗਿਆ ਫੁੱਕ ਗਿਆ।
ਆ ਜੀਰਾ ਜੀਰਾ।
ਜਦ ਆ ਜਦ ਮੈਂ ਦੇਖੀ ਜਾ ਦੇਖ ਆਏ ਆ, ਕੱਲੀ ਕੱਲੀ ਆਟਮ ਰੱਖੀ ਵੀ ਆ ਸਮਾਨ ਵਿੱਚ।
ਹਾਂ, ਥੋੜੀ ਥੋੜੀ ਚੀਜ਼ ਪਾ ਦੀ ਆ।
ਆ ਲੈ ਲੈ ਆ ਲੈ ਆ ਲੈ।
ਅੱਜ ਪਹਿਲੇ ਹੀ ਹਲਦੀ ਪਾਤੀ ਸੀ ਆਪਣੇ।
ਉਹ ਅੱਛਾ ਗੱਲ ਆਹੀ ਤਾਂ ਪਤਾ ਨਹੀਂ ਆਹ ਲੱਕੜੀ ਹੈ ਜਿਹੜੀ, ਤੁਹਾਨੂੰ ਕਿਆ ਪਤਾ ਇਹਦੇ ਬਾਰੇ।
ਕਿੰਨੀ ਕੁ ਪਾਈ ਆ?
ਇਹ ਮਲੱਠੀ
ਇਹਨੂੰ ਕਹਿੰਦੇ ਆ ਦਾਲ ਚੀਨੀ। ਮਤਲਬ ਠੀਕ ਹੈ ਕਿ ਦਾਲ ਚੀਨੀ ਹੈ? ਮਲੱਠੀ ਆ? ਨਹੀਂ, ਦਾਲ ਚੀਨੀ ਹੈ, ਸੌਰੀ।
ਬਸ ਠੀਕ ਹੈ, ਬਸ ਥੋੜੇ ਹੋਰ ਕਿਤੇ ਐਸੇ ਪਤਾ ਭਾਬੀ ਇੱਧਰ ਤੇ ਜ਼ਰੂਰਤ ਰਹਿੰਦੀ ਹੈ।
ਇਹ ਹਾਂ, ਇਹ
ਆ ਭਰਦੇ ਹਾਂ।
ਹੁਣ ਹੋਰ ਕਿੰਨਾ ਕੁ ਕਰਨਾ ਜੀ ਤੁਸੀਂ ਇਹ?
ਕਿਆ ਪਤਾ ਪੁੱਤ ਬੈਠਾ ਹੈ ਵਿਹਲਾ
ਹਾਂਜੀ, ਓਕੇ, ਤਾਂ ਕਰਕੇ
ਹੂੰ ਕੰਮ ਨਹੀਂ ਧੜਾਮ ਸੀ।
ਥੋੜਾ ਜਿਹਾ ਹੋਰ ਹਾਂ
ਨੱਠ ਭੱਜ ਚ ਨੱਠ ਭੱਜ ਚ ਜੈਸਮੀਨ ਇੱਕਣੇ ਤੇਰੇ ਵਿਆਹ ਨੱਠ ਭੱਜ ਹੋਈ ਸੀ।
ਹਾਂ
ਹਾਂ ਨਾ ਐਸ ਵਾਰ ਥੋੜਾ ਪਤਾ ਕਿਆ ਗੱਲ, ਐਕਸਪੀਰੀਅੰਸ ਹੋਇਆ ਪਿਛਲੇ ਵਿਆਹ ਵਾਲਾ।
ਹਾਂ
ਇਸ ਵਾਰ ਸਖਾਲਾ ਕੰਮ ਚੱਲਣਾ, ਮੈਨੂੰ ਪਤਾ ਵੀ ਕਿਹੜੇ ਕੰਮ 'ਚ ਪਿੱਛੇ ਦਿੱਕਤ ਆਈ ਸੀ, ਉਹ ਦਿੱਕਤ ਆਪਾਂ ਪਹਿਲਾਂ ਲੋਡ ਕਰਕੇ ਰੱਖਣੀ ਇਸ ਵਾਰ।
ਹਾਂ ਹਾਂ ਹਾਂ, ਆਈ ਤੀ। ਹਾਂ ਹਾਂ
ਕਿਹੜੇ ਕੰਮ ਚ ਆਈ ਤੀ?
ਪੁੱਤ ਤੈਨੂੰ ਹੁਣ ਪਤਾ ਨਹੀਂ ਜਦੋਂ ਸਿਸਟਮ ਨੇ ਚੱਲਣਾ
ਹਾਂ,
ਹੂੰ
ਵੀ ਆਹ ਕੰਮ ਸ਼ੁਰੂ ਹੋ ਗਿਆ, ਇਹਦੇ ਵਿੱਚ ਆਹ ਪ੍ਰੋਬਲਮ ਨੇ ਆਉਣਾ ਜਿਹੜੀ ਮੌਕੇ ਪਰ ਹੋਣੀ ਹੈ, ਮੈਂ ਜਿਹੜੇ ਹੱਲ ਕਰਨੀ ਉਹ
ਆਉਣਾ।
ਕਰ ਲੈਣੀ। ਹਾਂ
ਹੂੰ
ਐਦਾਂ ਨਹੀਂ ਯਾਦ ਆਉਣੀ ਹੈਗੀ ਜੇ ਤੂੰ ਕੋਈ ਵੀ ਹੁਣੇ ਮੈਨੂੰ ਯਾਦ ਆ ਜਾਣੀ।
ਹਾਂ, ਆਏ
ਨਹੀਂ ਨਹੀਂ, ਉਹ
ਉਹ ਚੱਲਦੇ ਕੰਮ 'ਚ ਪਤਾ ਲੱਗਣਾ ਵੀ ਪਿਛਲੀ ਵਾਰ ਆਹ ਹੋ ਗਿਆ ਤਾ ਇਸ ਕੰਮ 'ਚ ਇੱਥੇ ਆ ਕੇ।
ਹਾਂ। ਸਿਲੰਡਰ ਦੀ ਲੋੜ ਆ, ਸਿਲੰਡਰ ਪਏ ਆਪਣੇ।
ਮਿੱਕੀ ਲਾ ਚੜੀ ਪੜੀ ਵਾਲੇ ਨੂੰ ਫੋਨ ਫਿਰ।
ਉਹਨੂੰ ਪੁੱਛ ਨੂੰ
ਹਾਂ,
ਖਾਲੀ ਸਿਲੰਡਰ ਪਿਆ ਘਰਾਂ।
ਕਿਆ ਕਹਿੰਦਾ ਉਹ ਉਹ ਭਰਾ ਲਿਆਉਣਾ ਇੱਕ ਦੋ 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 ਤਿੰਨ ਸਿਲੰਡਰ ਹੋ ਚਾਹੀਦੇ ਯਾਰ।
ਹਾਂ ਠੀਕ ਆ।
ਚਲੋ ਦੇਖਦੇ ਕਰਦੇ ਹੀਲਾ ਕੋਈ ਦਾ।
ਹਾਂ
ਇਨਵੀਟੇਸ਼ਨ ਵੀ ਬਣਾਉਣਾ ਹਲੇ ਆਪਾਂ ਨੇ।
ਇਨਵੀਟੇਸ਼ਨ ਆਪਾਂ ਨੇ ਅੱਜ ਤਿਆਰ ਕਰ ਦੇਣਾ, ਠੀਕ ਹੈ ਨਾ?
ਹਾਂ, ਉਸ ਭੇਜਣੇ ਆ ਫਿਰ ਜਿਹਨੂੰ ਜਿਹਨੂੰ ਭੇਜਣੇ ਆ, ਤਿੰਨ ਵੀ ਥੋੜੇ ਜਿਹੇ ਰਹਿ ਗਏ ਨਵੇੜੀਏ।
ਆਹੋ ਆਹੋ, ਅਗਲੇ ਨੂੰ ਤਿਆਰੀ ਹੋ ਜਾਂਦੀ। ਚਲੋ ਵੈਸੇ ਆਪਾਂ ਨੇ ਲਿਮਟ ਵਿੱਚ ਹੈ ਜੀ ਰਿਸ਼ਤੇਦਾਰ ਸੱਦਣੇ ਭਾਬੀ, ਠੀਕ ਹੈ ਨਾ?
ਹੂੰ ਹੂੰ ਠੀਕ ਆ ਠੀਕ ਆ।
ਉਹਨਾਂ ਨੂੰ ਤਾਂ ਫੋਨ ਵੀ ਕਰ ਹੋ ਜਾਂਦਾ ਹੈ, ਜਿਵੇਂ ਕਿ
ਹਾਂ
ਹਾਂ
ਤਕਰੀਬਨ ਤਕਰੀਬਨ ਆਪਣੇ ਰਿਸ਼ਤੇਦਾਰਾਂ ਨੂੰ ਤਾਂ ਪਤਾ ਹੀ ਲੱਗ ਗਿਆ। ਹਰ ਮਾਮੀ ਨੇ ਜਿਹੜੇ ਚਾਰ ਰਿਸ਼ਤੇਦਾਰ ਗਾਹਾਂ ਤੇ ਸੱਦਣੇ ਉਧਰ ਤੇ
ਹਾਂ
ਹੂੰ,
ਉਹਨਾਂ ਨੂੰ ਆਪਾਂ ਵੀ ਪਾ ਦੇ।
ਹਾਂ
ਸ਼ਰ
ਵਾਹਿਗੁਰੂ।
ਆਹ ਜਿਹੜਾ ਸ਼ਰ ਹੁੰਦਾ ਨਾ, ਆਹ ਹੁੰਦਾ, ਇਹਦੇ ਪਰ ਅੱਗ ਪੈਂਦੀ ਹੈ ਪਾਣੀ ਵਾਲੇ ਪਰ ਹੋਰ ਯਾਰ।
ਅੱਗ ਤਾਂ ਵੈਸੇ।
ਅੱਛਾ ਮੈਨੂੰ ਐਂ ਦੱਸ ਵਿੱਕੀ, ਆਹ ਕਿਹਨੇ ਰਲਾਇਆ ਤਾ?
ਮੈਂ ਰੋਇਆ ਇਹਦੇ ਤੇ ਨੂਣ ਪਾਇਆ ਵਾ।
ਵੈਰੀ ਗੁੱਡ, ਆਹ ਸਿਆਣੀ ਗੱਲ ਆ।
ਹਾਂ
ਚਾਚਾ ਕਿਹਦਾ ਫਿਰ ਮੇਰਾ?
ਐਵੇਂ ਇਹੀ ਤਾਂ ਚੀਜ਼ ਆ ਫਿਰ।
ਚਾਚਾ ਕਿਹਦਾ ਮੇਰਾ? ਹਾਂ।
ਓਹੋ ਤੇਰੀ ਮੰਮੀ ਨੇ ਕਿਆ ਕਰਦੀਆਂ ਹੁਣ?
ਹੂੰ,
ਉਹ ਬਸ ਮਾੜਾ ਮੋਟਾ ਕਿ ਉਹਨਾਂ ਨੂੰ ਨਹਾ ਲਓ ਧੋ ਲਓ ਭਾਈ, ਤਿਆਰ ਆ, ਰੋਟੀਆਂ ਤੁਹਾਨੂੰ ਮਿਲ ਜਾਣੀਆਂ ਬਣੀਆਂ ਬਣਾਈਆਂ।
ਉਹ ਲੱਗੇ ਮੜੇ ਜੇ ਕੱਪੜੇ ਜੇ ਸੈੱਟ, ਕੱਪੜੇ ਸੈੱਟ ਕਰਨ ਲੱਗੀਆਂ ਹੋਈਆਂ ਵੀ ਨਵੇੜਦੀ ਹੈ ਨਾਲ ਦੀ ਨਾਲ।
ਟਾਈਮ ਲਾ
ਹਾਂ, ਮੈਂ ਤਾਂ ਕਿਹਾ ਉਹਨਾਂ ਨੂੰ ਵੀ ਟਿਕਾਣੇ ਰੱਖੋ ਜਿਹੜਾ ਸਮਾਨ, ਇਹ ਨਹੀਂ ਵੀ ਲਿਫਾਫੇ ਆ ਉੱਥੇ ਪਏ ਸੂਟਾਂ ਦੇ, ਆ ਉੱਥੇ ਪਏ, ਉੱਥੇ ਪਏ।
ਹਾਂ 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 ਠੀਕ ਆ ਠੀਕ ਆ। ਹਾਂ ਜਿੱਥੇ ਦਾ ਉੱਚਾ।
ਤੇ ਜਿੱਥੇ ਵੀ ਮਤਲਬ ਕੋਈ ਰੱਖਣਾ ਅਲਮਾਰੀ 'ਚ, ਜਿੱਥੇ ਵੀ ਰੱਖਣਾ ਆਪਣਾ ਟਿਕਾਣੇ ਹੋਣੇ ਰੱਖੀ ਜਾਓ, ਬਾਅਦ ਚ ਲੱਭਣ ਦੀ ਲੋੜ ਹੀ ਨਾ ਪਵੇ।
ਮੇਰੇ ਪੰਜੀਰੀ ਵਾਲੇ ਵਿੱਚ ਮਿਕਸ ਆ, ਉਹ ਤਾਂ ਲੈਦੀਆਂ ਲੈਦੀਆਂ ਜੀ ਕੱਢਦੇ ਆ।
ਅੱਛਾ
ਹਾਂ।
ਹਾਂ, ਉਹ ਵੀ ਪੈਕਿੰਗ ਬੁਕਿੰਗ ਜੀ ਕਰਨੀ ਆ ਜਦੋਂ।
ਹਾਂ ਹਾਂ ਠੀਕ ਆ ਠੀਕ ਆ ਠੀਕ ਆ। ਹਾਂ।
ਲੈ ਦੇਖੀਏ ਮਾਮੀ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੂੰ,
ਬਸ ਲੱਗੇ ਜੀ ਹੁਣ ਨਹਾਉਣ ਧੋਣ,
ਤਿਆਰ ਹੋਣ।
ਤਿਆਰ ਹੋਣ।
ਹਾਂ, ਤੂੰ ਵੀ ਚਾਚੀ ਕਾ ਬੁਲਾ ਦੇ। ਵੈਰੀ ਗੁੱਡ। ਤੂੰ ਵੀ ਸਿਰ ਸੁਰ ਬਾਲਾ ਨਾਲਾ ਹਨਾ, ਸੋਹਣੇ ਜਿਹੇ ਕੱਪੜੇ ਪਾ ਲਾ।
ਹਾਂ ਨਾਲ ਚੱਲੀ ਕਦੇ।
ਤੇ ਇੱਧਰ
ਨਹੀਂ ਨਹੀਂ, ਹਾਂ, ਆਪਣੇ ਆਪ ਹੋ।
ਉਹ ਮੰਮਾ ਨਾਲੇ ਤਾਂ ਬਾਹਰ ਪਿਆ ਆਟਾ।
ਉਹ ਨਹੀਂ, ਉਹ ਪਾਪਾ ਜੀ ਨੇ ਛੇਤੀ ਜਾਣਾ ਹੈ ਤੇ ਤਾਂ ਕਰਕੇ
ਅੱਛਾ,
ਸਬਜ਼ੀ ਕਾਹਦੇ ਨਾਲ ਖਾਣੀ ਰੋਟੀ?
ਪਾਪਾ ਜੋਗੀ ਬਾਹਰ ਦੇ ਬਾਹਰ ਚਲੋ।
ਹਲੇ ਕਿੱਥੇ ਬਣੇ ਆ?
ਪਾਪਾ ਜੀ
ਹਾਲੇ ਤਾਂ ਉਹ
ਹਲੇ ਤਾਂ ਤੜਕਾ
ਨੇ ਜਾਣਾ
ਬਣਨੀ ਹੈ।
ਭੁੰਨਦੇ ਆ।
ਜਾਣਾ ਪਾਪਾ ਜੀ ਨੇ ਛੇਤੀ।
ਪਾਪਾ ਜੀ ਨੂੰ ਮਲਾਈ ਦਹੀਂ ਦੂਹੀਂ ਦੇ ਦੋ ਕੁਛ,
ਦਹੀਂ ਵੀ ਕੋਈ
ਮਲਾਈ ਦੇ ਨਾਲ ਉਹ ਦੇ ਦੋ, ਚਟਨੀ ਦੇ ਦੋ, ਪਾਪਾ ਜੀ ਨੇ ਖਾ ਲੈਣੀ।
ਦੰਨੇ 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 ਦੰਨੇ।
ਹੁਣ ਜਦ ਸਲੇ ਸਬਜ਼ੀ ਹੈ ਨਹੀਂ
ਹੋ ਹੋ ਬਣ ਜਾਣੀ ਆ ਮਾਂ, ਇੰਨੇ ਨਾਲ ਇੱਧਰ ਪ੍ਰਸ਼ਾਦਾ ਤਿਆਰ।
ਦੇਖਾਂ ਪੁੱਛ ਲਿਆ ਇੰਨਾ ਕੁ ਟਾਈਮ ਲੱਗਣਾ।
ਕਿਉਂ ਹੁਣ ਉਹਨਾਂ ਨੂੰ ਫੇਰ ਹਾਂ ਕਹਿਣਾ ਪੈਣਾ ਉਹਨਾਂ ਨੂੰ ਵੀ ਭਾਈ, ਪਰ ਪਿਆਜ਼ ਭੁੱਜਣੇ ਧਰੇ ਵੇ ਪਾਪਾ ਨੇ, ਤਾਂ ਕਰਕੇ।
ਹਾਂ ਹਾਂ ਹਾਂ, ਦੇਖ। ਹੂੰ, ਕੋਈ
ਕਰਦੀ ਤੂੰ
ਮੈਂ ਸੋ ਡਿੰਪਲ ਔਰ ਕਿੱਥੇ ਰੱਖ ਗਈ ਉਹ ਬੈਗ ਜਾਂ ਕੱਪੜੇ? ਮੈਂ ਕਿਹਾ ਮੂੰਹਾਂ ਤੋਂ
ਆ ਇਹਦੇ ਵਿੱਚ ਕਰੇ ਤਾਂ ਚੈੱਕ।
ਮੈਂ ਕਿਹਾ ਇਹਦੇ ਪਾ ਦੇਵਾਂ ਜਦ ਨੂੰ ਕੱਪੜੇ ਸੀਰ ਜਾ ਪਾ ਦੂੰ। ਅੱਛਾ
ਹੂੰ, ਇਹਦੇ ਵਿੱਚ ਸਜਾ ਤੇ ਮੰਮੀ ਨੇ ਮੇਰੀ ਨੇ ਵੀ ਇਹਦੇ ਚੋਂ ਕੱਢੋ ਭਾਈ।
ਇਹ ਤਾਂ ਖੁੱਲਦੀ ਨੀ।
ਖੋਲੋ ਖੋਲੋ ਇਹਨੂੰ ਥੋੜਾ ਜਿਹਾ ਕੈੜਾ ਜਿਹਾ ਕਰਕੇ ਖੋਲਣਾ। ਹਾਂ
ਸਿੰਮੂ ਦਾ ਸੂਟ ਦਾ।
ਦੇਖੋ ਦੇਖੋ।
ਬਣਾ ਬਣੇ ਚੱਲੀ ਤੇਰੀ ਹੁਣ ਇਹ ਬਣਾ ਦੇ ਇਹ ਵੀ ਚੱਲ।
ਜਿੱਥੇ ਮਾਲਕ ਰੱਖਦਾ ਏ ਰਹਿਣਾ ਪੈਂਦਾ ਏ।
ਘਰ ਤੇ ਗਏ ਆਪਾਂ ਪਤਾ
ਇਹ ਨਾ ਖੁਸ਼ਬੂ ਜਿਹੜੀ ਹੁਣ ਆ ਰਹੀ ਹੈ, ਇਹ ਸੇਮ ਟੂ ਸੇਮ ਪਹਾੜਾਂ ਚ ਆਉਂਦੀ ਹੁੰਦੀ ਹੈ।
ਅੱਛਾ।
ਇਹ ਕਾਹਦੀ ਆ ਗਈ ਹੁਣ ਕੇ?
ਪਤਾ ਨਹੀਂ ਕਾਹਤੇ ਐਨ ਫੀਲ ਜਿਹਾ ਹੋ ਰਿਹਾ ਵੀ ਉਵੇਂ ਆ ਰਹੀ ਹੈ।
ਫਿਰ ਹੁਣ ਤੈਨੂੰ ਮਾਮੀ ਦੇ ਹੀ ਦਿਖਦੇ ਨਾ ਨੇੜੇ ਤੇੜੇ, ਜਿਹੇ ਜਿਹੇ ਮਾਹੌਲ 'ਚ ਬੰਦਾ ਆਉਂਦਾ ਉਹ ਜਿਹੀ ਖੁਸ਼ਬੂ ਹੋਣੀ ਆ।
ਸ਼ਾਹ ਸਾਹਿਬ ਜੀ ਜਲਦੀ ਕਰੋ।
ਜੇ ਬੰਦਾ ਹਸਪਤਾਲ ਦੇ ਜਾਊਗਾ, ਹਸਪਤਾਲ ਵਾਲੀ ਖੁਸ਼ਬੂ ਆਊਗੀ ਤੇਰੇ।
ਆਉਣੀ, ਹਾਂ ਹਾਂ।
ਕਿਆ ਕਹਿੰਦੇ?
ਮਾਸੀ ਮੇਰੀ ਕੁਝ ਕਹਿਣਾ ਚਾਹੁੰਦੀ ਆ।
ਸ਼ਾਹ ਸਾਹਿਬ ਜੀ ਜਲਦੀ ਕਰੋ, ਪਾਪਾ ਜੀ ਨੂੰ ਸਬਜ਼ੀ ਦੇਣੀ।
ਓਕੇ, ਲੋ ਜੀ, ਪਾਪਾ ਜੀ ਆ ਗਏ ਜੀ।
ਹਾਂ, ਮਿਰਚ ਵਾਲੇ ਮੈਨੂੰ ਫੱਟੀ ਲਾ ਤੀ।
ਹਾਂ, ਇਹ ਮੈਨੂੰ ਮੱਦੇ ਨਜ਼ਰ ਰੱਖਦੇ ਹੋਏ
ਚੱਕ ਦੇ।
ਪਹਿਲੀ ਲੱਗੀ ਇਹਦੇ ਮਿਰਚ ਨੇ ਕੁਝ ਕਰਿਆ ਨਹੀਂ, ਪਹਿਲੀ ਸ਼ੁਰੂ ਕਰਤਾ ਇਹਦੇ ਜੈਸਮੀਨ ਨੇ।
ਮੈਂ ਮੈਂ
ਹਾਂ, ਉਹਨੇ ਪਹਿਲਾਂ ਹੀ ਗਲਾ ਸੈੱਟ ਕਰ ਲਿਆ ਵੀ ਲੱਗਣਾ ਤਾਂ ਹੈਗਾ।
ਕਿਆ ਲੈਣਾ?
ਹਾਂ,
ਕਿਆ ਲੈਣਾ?
ਫੜਨ ਨੂੰ ਫੜਨ ਨੂੰ ਲਿਆ ਕੁਛ ਮਾੜਾ ਜਿਹਾ।
ਪਾਣਾ।
ਹਾਂ,
ਤਾਂ ਹੀ ਤਾਂ ਮੈਂ ਕਹਿਣੀ ਆ, ਮੈਨੂੰ ਮੱਦੇ ਨਜ਼ਰ ਰੱਖਦੇ ਹੋਏ ਚੀਜ਼ਾਂ ਮੇਰਾ ਖਾਣ ਨੂੰ ਵੀ ਦਿਲ ਕਰਦਾ, ਘਰ ਬਣਦੀਆਂ ਥੋੜੀ ਜਿਹੀ ਸਪਾਈਸੀ ਹੋ ਜਾਂਦੀਆਂ।
ਕੋਈ ਗੱਲ ਨਹੀਂ, ਉਹ ਤਾਂ ਕੋਈ ਗੱਲ ਨਹੀਂ।
ਵਾਹਿਗੁਰੂ।
ਨੂਨ ਦਾ ਹੁਣ ਪਤਾ ਨਹੀਂ ਕਿਆ ਹਿਸਾਬ ਕਿਤਾਬ ਇਹਦਾ।
ਘੱਟ ਕਰਨੇ ਪਰ
ਆਂਟੀ, ਤੁਹਾਡਾ ਜੋੜੀਦਾਰ ਅੰਕਲ ਜਾ ਰਿਹਾ ਹੈ ਬੜੇ ਆਰਾਮ ਕੇ ਸਾਥ। ਖੜ ਗਏ।
ਹੋਰ ਘਟਾ ਦੇ, ਥੱਲੇ ਲੱਗੀ ਜਾਣਾ ਉਹਨੇ, ਜ਼ਿਆਦਾ ਲੱਗ ਜਾਣਾ ਥੱਲੇ। ਜਮਾਂ ਹੀ ਘਟਾ ਦੇ, ਜਮਾਂ ਹੀ ਡਾਊਨ ਕਰ ਦੇ ਉਹਨੂੰ ਬਸ।
ਇੱਕ ਤੇ ਇੱਕ ਸ਼ੈਫ ਆ।
ਨਾ ਨਾ ਮੰਨ
ਸ਼ੈਫ ਨਹੀਂ
ਨਹੀਂ ਲੱਗਦੀ ਆ,
ਸ਼ੈਫ ਹੁੰਦਾ।
ਸ਼ੈਫ
ਸਹੀ ਗੱਲ ਹੈ।
ਸੱਪ ਹੁੰਦਾ।
ਬਿੱਲਾ ਬੱਗਾ।
ਹਾਂ, ਬਾਗੜ ਬਿੱਲਾ ਹਟ। ਮੈਨੂੰ ਵੀ ਦੇਖ ਲੈ ਮੈਂ ਕਿਆ ਕਰਨ ਲੱਗਿਆ ਪਿਆ।
ਲੈ ਰੰਗਾ ਬਿੱਲਾ,
ਹਾਂ
ਬਣ ਗਿਆ ਜੀ ਸਾਡੇ ਬੜੀਆਂ ਦਾ ਚੂਰਾ, ਪ੍ਰੋਟੀਨ ਨਾਲ ਭਰਪੂਰ।
ਐਨ ਫਿਰ ਵੀ ਸੱਚ ਖਾ ਲੈਣੇ।
ਆਲ ਓਵਰ ਪ੍ਰੋਟੀਨ ਹੈ ਪੁੱਤ ਇਹ।
ਹੂੰ, ਆਲ ਓਵਰ ਪ੍ਰੋਟੀਨ ਹੈ ਇਹ। ਇਹ ਮੇਰੇ ਖਿਆਲ ਚ ਨਾਨ ਵੈਜ ਦੇ ਬਰਾਬਰ ਹੋ ਜਾਂਦੀ ਚੀਜ਼ ਹੈ ਨਾ ਜੀ?
ਅਮ ਬਸ ਹੈ ਹੁੰਦੀ ਉੱਪਰਾਂ ਦੀ ਉਹ ਤਕਰੀਬਨ।
ਭਾਈ ਅਸੀਂ ਨਾਨ ਵੈਜ ਖਾਂਦੇ ਨਹੀਂ, ਇਸ ਕਰਕੇ ਉਹਦੇ ਬਰਾਬਰ ਹੋ ਗਈ।
ਨਾ, ਉਹਦੇ ਕਰਕੇ ਉਹਦੇ ਬਰਾਬਰ ਦੀ ਚੀਜ਼ ਖਾ ਲੈਣੀ।
ਫਿਰ ਆਹੋ ਜਿਹੜੀ ਉਹਦੀ ਭਰਪੂਰ ਮਾਤਰਾ ਉਹਦੇ ਵਿੱਚ ਉਹ ਆਪਣੇ ਸਰੀਰ ਚ ਪਾ ਲੈਣੀ, ਐਸੇ ਕਹਤੇ ਹੈ।
ਬਸ ਜਰਾਤਾ।
ਉਹ ਕੰਮ ਸਾਡਾ ਜੋਰਾ ਸਵੇਰਾਂ ਤੇ ਲੰਗਰ ਪ੍ਰਸ਼ਾਦੇ ਦਾ।
ਡਰ ਗਈ, ਰੋਟੀ ਹੋ ਗਈ ਸੀ ਥੱਲੇ।
ਕਿਆ ਹੋ ਗਿਆ ਤਾਂ?
ਹੋ ਗਿਆ, ਸੰਦੀਪ ਨੂੰ ਪੁੱਛ ਕੇ ਦੇਖਿਆ ਹੋਇਆ।
ਅੱਛਾ, ਮੈਂ ਗੀਤ ਗਾਉਂਦਾ ਮੈਂ ਮੇਰਾ ਬੋਲ ਬਹੁਤ ਉੱਚਾ ਨਾ ਥੋੜਾ ਜਿਹਾ। ਮੈਂ ਕਿਹਾ
ਉਹ ਨਹੀਂ, ਗੱਲ ਤਾਂ ਲੜ ਆਏਂ ਲੱਗੀ ਕਰਨ ਜਦ ਤੱਕ ਕਾਲਾ ਲੜ ਜੋਰ ਜੋਰ ਹਾਈ, ਕੀ ਹੋ ਗਿਆ, ਰੋਟੀ ਥੱਲੇ ਗਏ ਇਹਨੂੰ ਕੱਟਦਾ ਨਹੀਂ ਦਿੱਤਾ।
ਉਹ ਅਸਲ 'ਚ ਨਾ ਮੈਂ ਰਾਤ ਨੂੰ ਸੌਂ ਕੇ ਖਾਤੀ। ਮੈਂ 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 ਉੱਠ ਕੇ ਵੀ ਮੈਨੂੰ ਪਾਣੀ ਦਾ ਘੁੱਟ ਕਰਨ ਦੇ ਘਬਰਾਹਟ ਹੁੰਦੀ ਹੈ ਨਾ। ਟਾਕੀਆਂ ਸਾਰੀਆਂ ਹੀ ਬੰਦ ਕਰਤੀਆਂ ਕਮਰੇ ਦੀਆਂ।
ਹਾਂ
ਇਹਨੂੰ ਆਏ ਤਾਂ ਵੀ ਹਰ ਗੁਣ ਨੇ ਪੈਣਾ ਇਹਦੇ ਕੋਲ ਕਿਤੇ, ਹਰ ਗੁਣ ਪੈ ਗਈ ਜੈਸਮੀਨ ਕੋਲੇ।
ਪੈਣਾ, ਹਾਂ ਹਾਂ ਹਾਂ। ਅੱਛਾ,
ਉਹ ਟਾਕੀਆਂ ਬੰਦ ਕਰੇ ਦੇ ਵਿੱਚ ਨਿੱਘਾ ਰਹੂਗਾ ਸਾਲਾ, ਇੰਨਾ ਕਮਰਾ ਨਿੱਘਾ ਹੋ ਗਿਆ, ਮੈਨੂੰ ਸਾਲੀ ਘਬਰਾਹਟ ਹੋਣ ਲੱਗ ਗਈ।
ਘਬਰਾਹਟ ਹੁੰਦੀ ਆ, ਹਾਂ ਹੋਰ।
ਮੈਨੂੰ ਤਾਂ ਐਂ ਲੱਗੇ ਵੀ ਬੈੱਡ ਸਾਲਾ ਥੱਲੇ ਨੂੰ ਜਾਂਦਾ, ਲੈਂਟਰੇ ਥੱਲੇ ਨੂੰ ਜਾਂਦਾ।
ਚਾਰ ਵਜੇ ਮੈਂ ਕਹਿੰਦੀ ਸਾਰਾ ਹੀ ਟੱਬਰ ਫਿਰਦਾ ਤਾਂ ਉਹ
ਚਾਰ ਵਜੇ ਤਾਂ ਫਿਰ ਉੱਠਣਾ ਹੀ ਤਾਂ ਸਾਢੇ ਤਿੰਨ ਵਜੇ ਮੈਂ ਉੱਪਰ ਤੇ ਆ ਗਿਆ, ਗੁਰਦੁਆਰੇ ਦੀ
ਚਾਰ ਵਾਰ ਮਾਮੇ ਨੇ ਜਾਣਾ ਤਾਂ
ਰੀਤ ਵੀ ਉੱਠੇ, ਰੀਤ ਵੀ ਉੱਠੇ।
ਘੰਟੀ ਖੜਕੀ, ਮੈਂ ਆ ਗਿਆ ਜਿਹਦੇ ਥੱਲੇ। ਮਾਮੇ ਨੂੰ ਜਦੋਂ ਚਾਹ ਬਣਾ ਕੇ ਦੇਤੀ, ਕਹਿੰਦਾ ਮੈਂ ਸਾਢੇ ਤਿੰਨ ਵਜੇ ਜਾਣਾ।
ਨਹੀਂ, ਪਤਾ ਕੀ ਗੱਲ ਆ, ਕੁਦਰਤੀ ਅੱਖ ਖੁੱਲਦੀ ਆ ਇਹ ਘੰਟੇ ਤੋਂ ਪਹਿਲਾਂ।
ਹਾਂ ਨਾ ਮੇਰੇ ਤਾਂ ਡੇਲੀ ਖੋਲਦੇ ਤਾਂ ਉਦਾਂ, ਪਰ
ਮੈਂ ਮੈਂ ਦੇਖੋ
ਹਾਂ,
ਉਹ ਇੱਧਰ ਉੱਧਰ ਨੂੰ ਕਰਬਟਾ ਬਦਲੀ ਜਾਂਦੇ ਬੈਠੇ।
ਬਦਲੀ ਜਾਂਦੇ, ਹਾਂ
ਪਹਿਲਾਂ ਤਿੰਨੇ ਚਾਰੇ ਡੰਗਰ ਦੁੱਧ ਦਿੰਦੇ ਤੇ ਫਿਰ ਸਾਜਰੇ ਉੱਠ ਖੜਦੇ ਤੇ।
ਹਾਂ, ਸਾਜਰੇ ਉੱਠ ਕਰਦੇ ਤੇ, ਹਾਂ।
ਹੁਣ ਮੇਰੇ ਗਲ ਪੈ ਗਈ ਇੱਕ ਗੈਂ, ਮਹਾ ਚੱਲ ਜਦ ਮਰਜੀ ਚੋਲੋ ਨਾ ਚੋ, ਮੈਂ ਦੁੱਧ ਪਹਿਲਾਂ
ਨਾ ਵੀ ਕੋਈ ਤਾਂ ਵੀ ਸਰ ਜਾਂਦਾ, ਅਗਲੇ ਡੰਗ ਚੋਲ ਹੁੰਦੇ ਇਕੱਠੀ ਹੋ।
ਹਾਂ
ਦੁੱਧ ਨਹੀਂ ਦਿੰਦੀ ਉਹ, ਪਤਾ ਨਹੀਂ ਕਿਆ ਹੋ ਗਿਆ ਨਾ।
ਆ ਚੈੱਕ ਕਰਕੇ ਦੇਖਦਾ ਬਾਲਟੀ ਕਿੱਕਣਾ ਤੁੰਨ ਕੇ ਆਈ ਹੈ, ਤੇ ਕੁਝ ਵੀ ਆ ਬਾਲਟੀ ਤੇ ਭਰ ਕੇ
ਦੋ ਡੰਗ ਦਾ।
ਹੈ ਤਾਂ ਹੈ ਤਾਂ ਹੈ ਪਾਲਟੀ ਦਾ ਭਰ ਕੇ ਆਈ ਆ, ਖਾਲੀ ਥੋੜੋ ਆਈ ਆ।
ਆਈ।
ਇੱਕ ਡੰਗ ਤਾਂ ਉਹ ਕਰਦੀ।
ਇਹ ਕੁਛ ਇੱਕ ਗੱਲ ਆ, ਨਹੀਂ ਤਾਂ ਕੁਛ ਨਹੀਂ ਕਹਿਣਾ ਦੁੱਧ ਦਿੱਤਾ ਇਹਨੇ।
ਇਹਨੇ ਚੱਲ ਨਹੀਂ ਤਾਂ ਭਾਬੀ ਪਤਾ ਕਿਆ, ਹਰਿਆਈ ਨਹੀਂ ਹੈਗੀ ਹਲੇ।
ਹਨਾ,
ਹਾਂ
ਹਾਂ, ਇਹ ਤਾਂ ਹੈ ਆ।
ਪਰ ਇੱਕ ਗੱਲ ਆ,
ਹੁਣ ਦੇਖੀ ਮੈਂ ਹਰਿਆਈ ਹੋ ਜਾਣੀ ਹੈ ਜਾਂ ਹਰਿਆਈ ਪਾਉਣੀ ਤੁੰਨ ਤੁੰਨ ਕੇ ਉਹਨੂੰ।
ਹਾਂ,
ਹਾਂ
ਹਰੇਕ ਚੀਜ਼ ਗੱਲ ਹੈ, ਖਾਣ ਪੀਣ ਵਾਲੀ ਚੀਜ਼ ਹੈ।
ਖਾਣ ਪੀਣ ਨਾਲ, ਹਾਂ, ਬਣਦੀ ਸਿਹਤ। ਜੇ ਆਪਾਂ ਹੁਣ ਨਿਰੀਓ ਸੁੱਕੀ ਰੋਟੀ ਚਟਨੀ ਨਾਲ ਖਾਈ ਜਾਈਏ।
ਹੂੰ
ਨਾ ਆਪਾਂ ਨੂੰ ਤਾਂ ਖੁਰਾਕ ਮਿਲ, ਉਹ ਵੀ ਨਹੀਂ ਗੱਲ ਹੈਗੀ।
ਹਾਂ
ਜੇ ਹੁਣ ਅਸੀਂ ਦਸ ਦਸ ਬਾਰਾਂ ਬਾਰਾਂ ਰੋਟੇ ਖਾਂਦੇ, ਸਾਡਾ ਢਿੱਡ ਕਿੱਥੇ ਫਿਰਦਾ?
ਹਾਂ ਹਾਂ
ਜੇ ਇਹ ਇੱਕ ਇੱਕ ਦੋ ਪਰ ਆ ਗਈਆਂ, ਹਾਂ, ਉਹ ਵੀ ਨੂਣ ਨਾਲ ਖਾਣੀਆਂ ਪੈ ਜਾਣਾ, ਪਰ ਢਿੱਡ ਅੰਦਰ ਹੋ ਜਾਣੇ।
ਹਾਂ, ਹੋ ਜਾਣੇ, ਹਾਂ
ਇਹ ਤਾਂ ਹੁਣ ਡੰਗਰਾਂ ਦਾ ਵੀ ਤਾਂ ਉਹ ਹਿਸਾਬ ਕਿਤਾਬ, ਜਦ ਉਹਨੂੰ ਅੱਧੀ ਟੋਕਰੀ ਤੂੜੀ ਦੀ ਹੋਣੀ ਆ,
ਹੋ ਮੈਂ ਤਾਂ ਚਟਣੀ ਨਾ ਖਾ ਕੇ
ਹਾਂ।
ਇੱਕ ਟੋਕਰਾ ਹਰਿਆਈ ਦਾ ਹੋਣਾ, ਉਹਨੇ
ਹਾਂ।
ਫੇਰ ਬਣ ਗੱਲ,
ਐ ਨਾ ਰੂਹ ਨਾਲ ਖਾਣਾ। ਹੁਣ ਇੱਕ ਤਸਲਾ ਹਰਿਆਈ ਦਾ ਹੁੰਦਾ, ਇੱਕ ਟੋਕਰਾ ਤੂੜੀ ਦਾ ਹੁੰਦਾ।
ਉਹ ਫਰਕ ਪੈਂਦਾ
ਹੁਣ ਹੁਣ ਗੱਲ ਨਹੀਂ ਬਣਨੀ ਉਹ।
ਨਹੀਂ, ਇਸ ਮਾਂ ਹਰਿਆਈ ਤਾਂ ਇਸ ਮਾਂ ਕਿਸੇ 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 ਦੀ ਆ
ਨਹੀਂ ਤਾਂ ਸ਼ੂਗਰ
ਜਿਹੜੀ
ਹਰਿਆਈ, ਇਹਨੂੰ ਜਿਵੇਂ ਆ ਕੇ ਛੋਟ ਛੋਟ ਆ ਜਾਂਦੀ ਹੈ ਨਾ ਜਦ।
ਹੈਗੀ ਆਪਣੇ ਕੋਲ, ਹੈਗੀ ਹੈ, ਯਾਨੀ ਲਿਮਟ ਦੇ ਵਿੱਚ ਆ, ਵੀ ਐ ਨਹੀਂ ਹੈਗਾ ਵੀ ਵੀ ਹਾਂ ਵੀ ਖੁੱਲੀ ਹੋ ਆ।
ਹਾਂ, ਖੁੱਲੀ ਹੋ ਆ
ਮੱਕੀ ਦਾ ਪ੍ਰਸ਼ਾਦਾ ਵੀ ਪਿਆ ਹੈਗੀ।
ਹੈਗੀ
ਹੈਗੀ ਆ ਨਾ।
ਬਸ ਠੀਕ ਹੈ।
ਬਸ ਠੀਕ ਹੈ ਫਿਰ ਤਾਂ ਕਰ ਕਰ ਦਿੰਦੇ ਗਰਮ।
ਹੁਣ ਜਿਹੜਾ ਬੜੀਆਂ ਦਾ ਚੂਰਾ ਬਣਾ
ਹਾਂ ਬਾ ਹਾਂ, ਇਹਦੇ ਕੇ ਖਾਣਾ ਮੈਂ ਗਰਮ ਕਰਦੀ ਹੈ, ਇਹਦੇ ਪਤਾ ਸਾਰਿਆ ਬਈ ਇਹ ਰੋਟੀਆਂ ਦਾ
ਖਾ ਨਹੀਂ ਹੋਣਾ, ਸੁੱਕੀਆਂ ਰੋਟੀਆਂ ਗੱਲ ਹੀ ਖਾਣਾ।
ਮੇਰੇ ਹਿਸਾਬ ਨਾਲ ਤਾਂ ਰੋਟੀ ਬਹੁਤ ਆ।
ਹੈ।
ਹੂੰ ਨਾ ਆਟਾ ਇਹ ਕਿਹੜਾ ਗੁੰਨੇ ਹੋ ਚ ਕਿਹੜਾ ਇਹ ਪਤਾ ਕਿਹੜਾ ਉਹ ਉਹ ਨਹੀਂ, ਪਾਪਾ ਜੀ ਖਾ ਗਏ, ਠੀਕ ਆ।
ਦੇਖੋ ਜਿਹੜੇ ਮੇਨ ਮੇਨ ਨੇ, ਪਾਪਾ ਜੀ ਵੀ ਖਾ ਗਏ।
ਭਈਆ ਨੇ ਖਾਣੀ ਰੋਟੀ ਜਾਂ
ਇਹਨਾਂ ਨੇ ਹੁਣ ਬਾਈ ਦੇਖ ਭਾਈ, ਆਪਣੀ ਰੋਟੀ ਉਰੇ ਤੇ ਖਾ ਕੇ ਤੁਰਿਓ, ਮੈਤੇ ਨਹੀਂ ਕਿਸੇ ਹੋਟਲ 'ਚ ਵੜਨਾ, ਮੈਤੇ ਨਹੀਂ ਕਿਸੇ ਢਾਬੇ 'ਚ ਵੜਨਾ, ਆਪਣੀਆਂ ਨਾਲ ਬੰਨ ਲਿਓ ਜੀ।
ਆਪਣੇ ਨਾਲ ਬੰਨ ਲਿਓ,
ਸੁਣੋ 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 ਸੁਣੋ, ਰੋਟੀ ਖਾ ਲਈ।
ਹਾਂ, ਸਿੱਧੀ ਗੱਲ ਆ। ਹਾਂਜੀ
ਜਦ ਆਪਾਂ ਸਾਰਾ ਦਿਨ ਫਿਰਨਾ, ਠੀਕ ਹੈ, ਸਾਰਾ ਦਿਨ ਘੁੰਮਣਾ,
ਹਾਂ, ਤੁਹਾਨੂੰ ਮੈਂ ਤਾਂ
ਪਰੌਂਠੇ ਬਣਾਉਣੇ ਹੁੰਦਾ।
ਉਹ ਸ਼ਾਮ ਸ਼ਾਮ ਟਾਈਮ ਭੁੱਖ ਲੱਗਦੀ ਆ, ਬਾਈ ਦੇ ਸਾਹਮਣੇ ਕੁਛ ਨਹੀਂ ਕਹੀਦਾ ਹੁੰਦਾ।
ਘੁੰਮਣ ਮੈਂ ਤੇ ਘੁੰਮਣ ਆਏ ਨਹੀਂ। ਹਾਂ ਨਹੀਂ ਬਾਈ,
ਹਾਂ, ਨਾਲੇ ਖਾ ਲਈਦਾ ਆਪਾਂ, ਨਾਲੇ ਖਿਲਾ ਦੀਦਾ।
ਢਿੱਡ
ਫੜ ਲਿਆ ਢਿੱਡ ਤੇ ਫੜ ਲਿਆ
ਫੇਰ ਬਾਈ ਦੇ ਸਾਹਮਣੇ ਕਿਉਂ ਬੋਲਣਾ?
ਆਏ ਆ
ਕੱਢ ਆ ਤੂੰ ਵੀ ਹਾਂ ਹਾਂ ਕਰ ਜਾਂਦਾ। ਹਾਂ,
ਹਾਸੀ ਆਉਣੇ ਵਾਲਾ
ਉਹ ਮੈਂ ਥੱਪੜ ਵੀ ਨਹੀਂ ਮਾਰ ਸਕਦਾ ਵੀ ਥੱਪੜੇ ਮਾਰਦਾ ਵੀਡੀਓ 'ਚ ਡੋਮੈਸਟਿਕ ਬੈਲੈਂਸ ਦਾ ਕੇਸ ਹੋ ਜਾਣਾ।
ਨਹੀਂ ਨਹੀਂ, ਥੱਪੜ ਥੋੜਾ ਮਾਰਨਾ।
ਲੈ ਮੈਂ ਜਦੇ ਕੇਸ ਕਰਦਾ
ਕਾਹਦਾ ਕੇਸ ਕਰਨਾ?
ਉਹਨੇ ਤਾਂ ਐ ਇਹ ਖਹਿੜਾ ਇੱਕ ਕਰਕੇ ਛੱਡਾ ਸਕਦਾ।
ਇੱਕ ਮਿੰਟ, ਕਾਹਦਾ ਕੇਸ ਕਰਨਾ ਹੈ?
ਰੋਮਾਂਟਿਕ
ਉਹ ਕਿਆ ਮਿੰਟ।
ਕਿਆ
ਉਹਦਾ ਇਹ ਤਾਂ ਪਿਆਸਾ ਕਰ ਰਿਹਾ।
ਨਹੀਂ ਤੁਸੀਂ ਦੇਖ ਪਤਾ ਸਿਸਟਮ ਕਿਆ ਜੀ। ਹੁਣ ਜਿੱਥੇ ਕਿਤੇ ਵੀ ਜਾਂਦੇ, ਇੱਕ ਤਾਂ ਰੋਪੜ ਬਾਜ਼ਾਰ ਥੋੜਾ ਜਿਹਾ ਤਾਂਗਾ ਮੰਨਦਾ ਮੈਂ ਗੱਲ, ਹਾਂ, ਨਹੀਂ ਤਾਂ ਤਕਰੀਬਨ ਤਕਰੀਬਨ ਦੁਕਾਨਾਂ ਦੇ ਮੂਹਰੇ ਗੱਡੀ ਉੱਤਰ ਰੁਕਦੀ ਹੈ, ਜਾ ਕੇ ਉੱਤਰ ਕੇ ਦੁਕਾਨ 'ਚ ਬੜਾ ਬੜਾ ਸਮਾਨ ਖਰੀਦੋ, ਦੁਬਾਰਾ ਫੇਰ ਗੱਡੀ 'ਚ ਬਹਿ ਜਾਓ।
ਹਾਂ। ਓਹੋ, ਜ਼ਿਆਦਾ ਪਰ ਆ ਦੇਖੋ, ਸੁਣੋ ਜ਼ਿਆਦਾ।
ਐਦਾਂ ਦੇ ਹਾਲਾਤ ਹੁਣ। ਕਹਿੰਦੀ ਸਾਰਾ ਦਿਹਾੜੀ ਤੁਰਨਾ, ਉੱਥੇ ਧੰਨ ਦੇ ਪਹਿਲਾਂ ਤਾਂ ਦੁਕਾਨਦਾਰ ਜਿਹੜੇ ਵਿਚਾਰੇ ਸੌ ਸੂਟ ਕੱਢਦੇ ਆ, ਸੌ ਚੋਂ ਤੇ ਦੋ ਪਸੰਦ ਆਉਂਦੇ ਹੁੰਦੇ ਇਹਨਾਂ ਨੂੰ।
ਮੈਂ ਉਹੀ ਤਾਂ ਕਹਿਣ ਲੱਗੀ ਸੀ ਵੀ ਜਦ ਨਾ ਆਪਾਂ ਕੱਪੜਾ ਕਢਾਈ ਜਾਣਾ, ਉਹ ਦਿਮਾਗ ਨਾ ਪਜ਼ਲ ਜਿਹਾ ਹੋ ਜਾਂਦਾ, ਸਿਰ ਦੁਖਣ ਲੱਗ ਜਾਂਦਾ, ਸਿਰ ਦੁਖਣ ਨਾਲ ਚੱਕਰ ਆਉਣ ਲੱਗ ਜਾਂਦੇ ਆ, ਫਿਰ ਉਹ ਸਾਡੇ ਵਰਗੇ ਨੂੰ ਭੁੱਖ ਲੱਗ ਜਾਂਦੀ ਆ।
ਹਾਂ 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 ਉਹ ਨੀ ਉਹਨਾਂ ਨੇ ਬੋਲਣਾ ਹੁਣ ਅੱਜ
ਨਾ ਮੈਨੂੰ ਜੀਪ ਕੱਢ ਗਈ, ਮੇਰੇ ਨਾਲ ਤਾਂ ਬੋਲਦੀ ਨੀ, ਤੁਹਾਡੇ ਨਾਲ ਰੁੱਸੀ ਹੋਈ ਆ।
ਚੱਲ ਇਹਦਾ ਚੱਲੀ ਜਾਂਦਾ ਇੰਨਾ ਕੁ ਤਾਂ ਦੋ ਘੰਟੇ ਤਾਂ
ਇੱਕ ਗੱਲ ਹੈ, ਪਤਾ ਨਹੀਂ ਪਰਮਾਤਮਾ ਦੀ ਕਿਰਪਾ, ਜਦ ਰੁੱਸਦੀ ਮੇਰੇ ਨਾਲ ਪੰਦਰਾਂ ਕੁ ਮਿੰਟ ਰੁੱਸਦੀ ਆ, ਇੰਨਾ ਨੀ ਰੁੱਸਦੀ ਇਹਨਾਂ ਨਾਲ ਤਾਂ ਜ਼ਿਆਦਾ ਲੰਬੇ ਟਾਈਮ ਰੁੱਸ ਜਾਂਦੀ ਹੈ।
ਅੱਛਾ,
ਚੱਲ ਰਸਣਾ ਮਨਾਉਣਾ ਵੀ ਜਿੱਥੇ ਪਿਆਰ ਹੁੰਦਾ ਉੱਥੇ ਹੀ ਹੁੰਦਾ।
ਕੋਈ ਗੱਲ ਨਹੀਂ, ਤਾਂ ਚੱਲਦੇ ਰਹਿੰਦੇ ਆ।
ਹਾਂ ਇਹ ਗਾਣਾ ਨਹੀਂ
ਪਰ ਨਾ ਬਾਈ ਵੀ ਮੰਨ ਸਕਦਾ,
ਹੈਂ,
ਪਤਨੀ।
ਮੈਂ ਗਲਤੀ ਮੰਨ ਲੈਂਦੀ ਆ।
ਹੈਲੋ ਮੇਰੀ ਗੱਲ ਸੁਣ, ਕਹਿੰਦਾ ਜੇ ਆਪਾਂ ਦੋ ਰੁੱਸ ਬੈਠੇ
ਬਸ ਫੇਰ ਤੂੰ ਗਲਤੀ ਮੰਨ।
ਤਾਂ ਮਨਾਊ ਕੌਣ ਵੇ ਬਾਈ, ਤੂੰ ਗਲਤੀ ਮੰਨ ਲਿਆ ਕਰ, ਜੇ ਗਲਤੀ ਵੀ ਨਹੀਂ ਹੁੰਦੀ ਤੇ ਕੋਈ ਬੜਾ ਨਹੀਂ ਹੋਣ ਲੱਗਿਆ।
ਤਾਂ ਮਨਾਊ ਕੌਣ ਵੇ।
ਅੱਛਾ
ਜਿਹੜਾ ਬੰਦਾ ਗਲਤੀ ਮੰਨਦਾ ਉਹ ਬੜਾ ਹੁੰਦਾ।
ਸੁਣ ਮੇਰੀ ਗੱਲ, ਸਾਰੀ ਦੁਨੀਆ ਗਵਾਹ ਏ। ਕਹਿੰਦੇ ਵੀ ਜਦ ਜਨਾਨੀ ਨੇ ਪੇਕਿਆਂ ਨੂੰ ਜਾਣਾ ਹੁੰਦਾ, ਸ਼ੁਕਰ ਮਨਾਉਂਦਾ, ਅੰਦਰ ਜਾ ਕੇ ਚਾਰ ਵਾਰ ਮੱਥਾ ਟੇਕਿਆ ਹੁੰਦਾ ਬਾਬੇ ਨੇ ਵੀ ਬਾਬਾ ਜੀ ਕੋਈ ਕਾਰਨ ਨਾ ਹੋ ਜਾਵੇ ਕਿਤੇ, ਐਂ ਕਹਿੰਦੇ ਵੀ ਬੱਸ ਬੱਸ ਵੀ ਟਾਈਮ ਤੇ ਲੇਟ ਨਾ ਹੋ ਜਾਵੇ, ਫਲਾਣਾ ਨਾ ਹੋਵੇ, ਢਿਮਕਾ ਨਾ ਹੋ ਜਾਵੇ।
ਕਿਸੇ ਦੇ ਪੇਕੇ ਜਾਂਦੇ ਨਹੀਂ ਮੈਂ।
ਗੱਲ ਵੀ ਮਤਲਬ ਵੀ ਨਹੀਂ ਕੰਨੇ ਖਾਈ ਜਾਣੇ।
ਅੱਛਾ, ਜੀ ਨਹੀਂ ਲੱਗਣਾ ਸਾਡਾ
ਓਹੋ ਕਿਹੜੇ ਭੁਲੇਖਿਆਂ 'ਚ ਪਈ ਆ।
ਦੀਦੀ।
ਜੀ ਤਾਂ ਗੱਲ
ਅੱਛਾ ਖੜ ਜਾ ਇੱਕ ਮਿੰਟ, ਹੁਣੇ ਦੱਸਦੀ ਆ। ਜਦ ਦੀਦੀ ਕਹਿੰਦੀ ਆ ਵੀ ਮੈਂ ਜਾਣਾ, ਬਸ ਹਾਂ ਠੀਕ ਆ, ਇੱਕ ਦੋ ਦਿਨ ਲਾਏ, ਮੇਰਾ ਸੱਚੀ ਜੀ ਲੱਗਦਾ, ਜਦ ਮੈਂ ਕਿਤੇ ਚਲੇ ਜਾਊਂਗਾ ਮੈਂ ਚਲੇ ਜਾਈ।
ਨਾ ਗੱਲ ਉਹ
ਉਹ ਤਾਂ ਊਂ ਕਹਿੰਦਾ ਹੁੰਦਾ ਤੂੰ ਦਿਲ ਰੱਖਣ ਨੂੰ, ਉਹਦਾ ਦਿਲ ਰੱਖਣ ਨੂੰ ਕਹਿੰਦਾ ਹੁੰਦਾ, ਇਹ ਜਾਣ ਦਿਆ ਕਰ।
ਆ ਤਾਂ ਮੈਂ ਜਾਣਦੀ ਆ, ਮੈਂ ਜਾਣਦੀ ਹੁੰਦੀ ਆ ਮੈਂ। ਉਹ ਵਿਚਾਰੀ ਨਾ, ਸਹੀ ਗੱਲ ਆ।
ਦੇਖ ਇੱਧਰ, ਜੇ ਕਿਸੇ ਬੰਦੇ ਨੂੰ ਕਿਸੇ ਕੰਮ ਤੇ ਰੋਕਣਾ, ਮੰਨ ਲਾ ਵੀ ਕੋਈ ਮੇਰਾ ਮੇਰਾ ਕੰਮ ਉਲਝ ਜਾਵੇ, ਮੈਂ ਇਹਨੂੰ ਰੋਕਣਾ, ਫਿਰ ਉਹਨੇ ਪਿਆਰ ਕਰ ਦੋ ਗੱਲਾਂ ਬੋਲੋ, ਉਹਨੇ ਕਹਿਣਾ ਸੱਚੀ ਹੋ ਮੇਰੇ ਕੋਲ ਆਏ ਫਲਾਣਾ ਟਿਮਕਾ ਟਿਮਕਾ। ਵੀ ਇਹ ਸਾਰੇ ਰਾਮਬਾਣ ਖੋਤੇ ਸਿੱਖੇ ਹੋਏ ਆ ਅਸੀਂ।
ਤੁਸੀਂ ਕਹਿੰਦੇ ਆ
ਮੈਂ ਕਿੱਥੇ, ਮੈਂ ਤਾਂ ਤੇਰੇ ਨਾਲੇ ਚੱਲ ਜਾਂਦਾ, ਮੇਰਾ ਜੀ ਲੱਗਣ ਵਾਲਾ ਕੰਮ ਹੀ ਨਹੀਂ ਹੈਗਾ ਵੀ ਮੈਂ ਤੈਨੂੰ ਕਹੂੰ।
ਮੈਂ ਕੱਲ ਇਹਦਾ ਫੋਨ ਆਇਆ ਸ਼ਾਮ ਜੇ ਨੂੰ, ਹਾਏ ਕਹਿੰਦੇ ਵੀ ਜੀ ਲੱਗਦਾ ਘਰ ਚ ਕੱਲਾ ਮੈਂ।
ਹਾਂ, ਇਹ ਕੱਲ ਤੇਰੀ ਭੈਣ ਨਾਲ ਗੱਲਾਂ ਮਾਰੀਆਂ ਬਹੁਤ ਨੇ।
ਬਸ ਐਨੇ ਜੇ ਤੈਨੂੰ ਉਹ ਕਰਤਾ, ਦੇਖ ਲੈ। ਇਹਨੂੰ ਦੇਖਦਾ ਵੀ ਕੜੀ ਬਣਾਤੀ, ਇਹਨੂੰ ਰੋਟੀਆਂ ਨੂੰ ਸੋਚਦਾ ਤੇ ਵੀ ਬਣਾਵਾਂਗੇ ਨਾ ਬਣਾਵਾਂ, ਪਹਿਲਾਂ ਪੁੱਛੇ ਜਾਵਾਂ ਕਹਿੰਦਾ। ਉਹ ਗੱਲਾਂ ਬਾਈ।
ਚੱਲ ਉਹਦਾ ਤਾਂ ਚੱਲੀ, ਮੈਨੂੰ ਮੈਨੂੰ ਆਇਆ ਤਾਂ ਵੀ ਰੋਟੀ ਦਾ ਚੱਕਰ ਹੋ ਜਾਂਦਾ ਫਿਰ ਫਿਰ ਸਾਰਾ ਅੱਗਾ ਕੰਮ ਤਾਂ ਜਿਹੜੀ ਨੱਠ ਭੱਜ ਆ ਕਿਤੇ ਨੂੰ ਵੀ ਜਾਂਦਾ ਬੰਦਾ, ਚਾਹੇ ਤੁਸੀਂ ਗਏ ਚਾਹੇ ਮੈਂ ਗਿਆ। ਗੱਲ ਤਾਂ ਇੱਥੇ ਹੀ ਨਿਬੜਦੀ ਆ ਦੋ ਪ੍ਰਸ਼ਾਦਿਆਂ ਪਰ ਆ ਕੇ ਵੀ ਇਹ ਟਾਈਮ ਨਾਲ ਜੇ ਬੰਦਾ ਛਕ ਲਵੇ
ਹਾਂ,
ਆਂਟੀ ਅੰਕਲ ਬੁਲਾਉਂਦੇ ਆ।
ਉਹਦੇ ਵਰਗੀ ਰੀਸ ਕੋਈ ਨਹੀਂ ਹੈਗੀ,
ਹੈ ਕਿੱਧਰ ਨੂੰ ਜਾਂਦਾ?
ਹੂੰ।
ਉਹਦੇ ਵਰਗੀ ਰੀਸ ਕੋਈ ਨਹੀਂ ਹੈਗੀ। ਤੇ ਦੂਸਰੀ ਗੱਲ ਜੀ, ਹੁਣ ਪ੍ਰਸਾਦਾ ਛਕ ਲੈਂਦੇ ਅਸੀਂ, ਮਿਲਦੇ ਕਿਸੇ ਅਗਲੇ ਬਲੌਗ 'ਚ। ਮਹਾਰਾਜ ਰੱਖੇ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ। ਤੇ ਓਕੇ ਜੀ, ਬਾਏ ਬਾਏ।